ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਸਭ ਨੂੰ ਜੀ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਹਿਲਾਂ ਮੇਰੇ ਕੁੱਕੇ ਜੇ ਨੂੰ ਮਿਲ ਲਓ, ਸਤਿ ਸ੍ਰੀ ਅਕਾਲ ਬੁਲਾਓ ਜੀ, ਫੇਰ ਐਨਕਾਂ ਦੂੰਗਾ। ਇਹ ਐਨਕਾਂ ਲੈਣ ਆਈ ਜੀ ਮੇਰੇ ਤੇ ਆ ਡੱਬਾ ਜਿਹਾ ਚੱਕੀ। ਨਹੀਂ, ਹਾਂ ਨਹੀਂ ਤਾਂ ਦਊਂਗਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਉੱਧਰ। ਚੱਲ ਬੁਲਾ ਸਤਿ ਸ੍ਰੀ ਉਧਰ ਨੂੰ ਦੇਖ ਕੇ ਕਹ ਸਤਿ ਸ੍ਰੀ ਅਕਾਲ। ਕਹਿ ਮੈਨੂੰ ਹੈਗੀ ਜੀ ਅੱਜ ਛੁੱਟੀ, ਮੈਂ ਸਕੂਲ ਨਹੀਂ ਗਈ। ਕਹਿ ਪਹਿਲਾਂ ਛੁ- ਫਿਰ ਇਹਨੂੰ ਮੂੰਹ ਚ ਕਾਹਤੇ ਪਾਉਂਦੀ, ਗੰਦਾ ਹੀ ਹੁੰਦੀ ਆ।
ਛੁੱਟੀ ਹੈ ਮੈਨੂੰ।
ਤੈਨੂੰ ਛੁੱਟੀ ਆ। ਤੇ ਹੁਣ ਜੀ ਗੱਲ ਹੈਗੀ ਏਦਾਂ ਵੀ ਜਿਹੜੀ ਕਬੀਲਦਾਰੀ ਹੁੰਦੀ ਆ ਉਹ ਬੰਦੇ ਪਰ ਭਾਰੀ ਪੈ ਜਾਂਦੀ ਆ, ਤੇ ਮੇਰੇ ਪਰ ਭਾਰੀ ਪੈ ਗਈ ਜੀ।
ਏ ਏ
ਮੰਨਣਾ ਪੈਂਦਾ ਬਈ ਜਿਹਦੇ ਹੱਥ ਦੀਆਂ ਰੋਟੀਆਂ ਖਾਣੀਆਂ, ਜੇ ਘਰ ਦੇ ਵਿੱਚ ਸੁੱਖ ਨਾ ਹੋਇਆ ਫਾਇਦਾ ਕੀ?
ਪਾਪਾ ਆ ਕੇ ਟੰਗਾ ਏ ਏ
ਹਾਂ ਲੈ ਲੈ ਟੰਗ ਦੇ ਲੈ ਲੈ। ਅੱਛਾ ਇੱਧਰ ਉਰੇ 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 ਇਹ ਆਏ ਇਹ ਆਏ ਫੁਕਰਾ ਨੰਬਰ ਇੱਕ ਵਿਕਰਮ ਸਿੰਘ, ਠੀਕ ਆ?
ਕਿੱਦਾਂ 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 ਕਿੱਦਾਂ
ਆਏ ਆਏ ਹਾਂ ਲੈ ਹੁਣ ਤਾਂ ਮੈਨੂੰ ਉਲਝਾ ਲੈਣਾ ਬਸ। ਖੋਲ ਤੇ ਲਾ ਦੋ ਪਾਪਾ, ਖੋਲ ਤੋਂ ਲਾ ਦੋ ਬਸ। ਇਹ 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 ਚੱਲ ਲਓ।
ਮੈਂ ਤਾਂ
ਹਾਂ ਇਦਾਂ ਲਾਉਣੀ ਆ ਇਦਾਂ। ਉਹ ਬੱਸ ਕਰ ਬੇਬੇ, ਬੱਸ ਕਰ।
ਕਿੱਦਾਂ ਕੋ
ਚੱਲ ਚਲੋ ਪਿਆ ਚੱਕ ਲੈ।
ਮੈਂ ਲਾਂਗੇ।
ਗੱਲ ਹੈਗੀ ਆ ਇਦਾਂ ਜੀ, ਮੈਂ ਹੁਣ ਰੈਡੀ ਹੋ ਗਿਆ ਜੀ ਅਹ ਜਾਣ ਵਾਸਤੇ।
ਮੈਂ ਵੀ ਲਾੜੀ ਆ ਗਈ।
ਭਾਂਬਰੀ ਨੂੰ ਜਾਣ ਦੀ ਤਿਆਰੀ ਆ ਵੀ ਸੰਦੀਪ ਦੇ ਨਾਲ ਥੋੜੀ ਜਿਹੀ ਅਹ ਰਿਸ਼ਤੇਦਾਰੀ ਵਿੱਚ
ਮੈਨੂੰ ਆਟਾ ਦਾ ਮੈਨੂੰ ਆਟਾ ਦਾ ਆਟਾ
ਡੈਥ ਹੋ ਗਈ ਸੀ, ਉੱਥੇ ਜਾ ਹੀ ਨਹੀਂ ਹੋਇਆ ਸਾਤੇ ਵੀ।
ਮੈਂ
ਜੇ ਸੰਦੀਪ ਕਹਿੰਦੀ ਵੀ ਕੱਲ੍ਹ ਨੂੰ ਸੰਡੇ ਆ,
ਤੁਝੇ ਪੁੱਠੀਆਂ ਲਾਉਣੀ ਹੈ, ਤੁਝੇ ਪੁੱਠੀਆਂ ਲਾਉਣੀ ਹੈ।
ਵੀ ਸੰਡੇ ਨੂੰ ਮੈਂ ਉਹਨਾਂ ਕੋਲ ਜਾ ਕੇ ਆਉਣਾ। ਚੱਲ ਕੋਈ ਨਹੀਂ, ਪੁੱਠੀਆਂ ਸਿੱਧੀਆਂ ਤਾਂ ਲੱਗੀਆਂ ਜਾਣੀਆਂ। ਫਿਰ ਉੱਥੇ ਜਾਣ ਵਾਸਤੇ ਹੁਣ ਤਿਆਰ ਹੋਇਆ, ਭਾਂਬਰੀ ਨੂੰ ਜਾਵਾਂਗੇ ਤੇ ਥੋੜ੍ਹਾ ਬਹੁਤਾ ਸਮਾਨ ਉੱਪਰ ਥੱਲੇ ਕਰਨਾ। ਤੇ ਆ ਬਾਈ ਤਜੋਰੀ ਲਿਆ ਤਾਂ ਇਹ ਵੀ ਭਰੂੰਗਾ ਮੈਂ ਨੋਟਾਂ ਨਾਲ। ਮੈਨੂੰ ਤਾਂ ਲੱਗਦਾ ਨਹੀਂ ਵਿੱਚ ਸਾਲਾ ਉਰੇ ਤੱਕ ਕੋਈ ਰੁਪਈਆ ਪਿਆ ਇਹਦੇ 'ਚ ਨਾ ਪੈਣਾ। ਤੇ ਇਕੜੀ ਉਰੇ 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 ਸਜਣ ਵਾਸਤੇ ਹੀ ਆਈ ਹੈ। ਤੇ ਇਹ ਟਿੱਡੀ ਹੁਣ ਤਾਂ ਆ ਇਹਦੇ ਨਾਲ ਤਜੋਰੀਆਂ ਭਰ ਹੁੰਦੀਆਂ ਜੀ ਬਸ। ਆਹ ਤਜੋਰੀਆਂ ਵਾਲਾ ਕੰਮ ਸ਼ੁਰੂ ਕਰਤਾ ਆਨਲਾਈਨ, ਪੈਸੇ ਇਹਦੇ 'ਚ ਪਾਓ ਇੱਧਰ ਤੇ ਉੱਧਰ, ਉੱਧਰ ਤੇ ਇੱਧਰ, ਵੀ ਬਟੂਆ ਔਰ ਪਰਸ 'ਚ ਕੋਈ ਪੈਸਾ ਰੱਖੋ ਹੀ ਨਾ, ਉਹਨੂੰ ਪੁੱਠੇ ਕਰ।
ਪਾਪਾ
ਤੇ ਹੁਣ ਤਿਆਰ ਆ ਜੀ। ਵੈਸੇ ਅਮ, ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਨਹੀਂ, ਇਹਨਾਂ ਦਿਨਾਂ 'ਚ ਨਹੀਂ, ਮੈਂ ਕਰੀ ਸੀ ਦਸਵੇਂ ਮਹੀਨੇ 'ਚ ਡਾਈਟਿੰਗ ਸ਼ੁਰੂ। ਦਸਵੇਂ ਮਹੀਨੇ 'ਚ ਡਾਈਟਿੰਗ ਸ਼ੁਰੂ ਕਰੀ ਸੀ, ਮੇਰਾ ਢਿੱਡ ਢੁੱਡ ਅੰਦਰ ਵੜ ਗਿਆ ਸੀ, ਵਜ਼ਨ ਵੀ ਮੇਰਾ ਸਮਝ ਲਓ ਨੱਬੇ ਕਿਲੋ ਰਹਿ ਗਿਆ ਸੀ।
ਆ ਦੇਖੋ
ਇਹ ਕੁੜੀ ਤੋਂ ਗਰਦਨ ਤੜਾਉਣੀ ਹੈ, ਤੋੜ ਕੇ ਪਰੇ ਮਾਰੀ, ਪਰੇ ਲਾਉਣੀ ਹੈ।
ਤਰ ਦੇਰਾ।
ਹਾਂ। ਚਲੋ ਇਹ ਨਿਆਣੇ। ਤੇ ਮੈਂ ਕੱਲ ਜੀ ਆਟਾ ਪਿਹਾ ਕੇ ਲਾਇਆ, ਆਟਾ ਪਿਹਾ ਕੇ ਜਦ ਮੈਂ ਉੱਥੇ ਵਜ਼ਨ ਚੁੱਕਿਆ ਜੀ, ਸਤਾਨਵੇਂ ਕਿਲੋ ਵਜ਼ਨ ਦੁਬਾਰਾ ਹੋ ਗਿਆ ਮੇਰਾ। ਹਾਏ, ਮੈਨੂੰ ਬਹੁਤ ਝਟਕਾ ਲੱਗਿਆ। ਫਿਰ ਜਿਹੜੀ ਮੇਰੀ ਪ੍ਰੋਬਲਮ ਸੀ ਉਹ ਤਾਂ ਮੇਰੀ ਨਾਲ ਦੀ ਨਾਲ ਚੱਲੇ ਰਹੀ ਹੈ। ਤੇ ਮਹਾਂ ਵੀ ਇਹ ਸਾਲਾ ਸੱਤ ਅੱਠ ਕਿਲੋ ਵਜ਼ਨ ਜਿਹੜਾ ਵਧਿਆ, ਵੀ ਜੇ ਅੰਦਰ ਸਰੀਰ ਦੇ ਰਿਕੁਆਇਰਮੈਂਟਾਂ ਸਾਰੀਆਂ ਪੂਰੀਆਂ ਹੋਈਆਂ ਤਾਂ ਹੀ ਵਧਿਆ। ਤੇ ਗੱਲ ਹੁਣ ਲੈ, ਕੁੜੀ ਨੂੰ ਪਤਾ ਨਹੀਂ ਕਿੱਥੇ ਤੇ ਐਨਕਾਂ ਚੱਕਦੀਆਂ ਨੇ, ਕਿੱਥੇ ਤੇ ਨਹੀਂ।
ਲੱਗੂਗੀ।
ਲੈ ਕਿੱਥੇ ਲੱਗੂਗੀ? ਇੱਥੇ ਲੱਗੂਗੀ। ਬਸ ਆਹੀ ਕਰੀ ਚੱਲ, ਤੂੰ ਆਪਣੇ ਲਾ ਲੈ, ਤੇਰੇ ਲਾ ਦੇਣੀ ਮੈਂ। ਚੱਲ ਆਪਣਾ ਲੈ ਕੇ ਫਰੀ ਚੱਲ ਇਹਨੂੰ, ਚੱਲ ਕੋਈ ਲੋੜ ਨਹੀਂ, ਚੱਲ ਜਾ ਉਧਰ ਨੂੰ ਚੱਲ, ਬਸ ਠੀਕ ਹੈ। ਹਾਂ, ਤੇ ਹੁਣ ਬਾਹਰ ਬੈਠੇ ਜੀ ਉਹ ਸੰਦੀਪ ਔਰ ਭਾਬੀ ਜੀ, ਉਹਨਾਂ ਨਾਲ ਵੀ ਕਰਾਉਂਦਾ ਮੁਲਾਕਾਤ ਤੁਹਾਡੀ। ਗਰਮੀ ਨੇ ਅੱਜ ਕੜੇ ਕੱਢੇ ਪਏ ਜੀ, ਇਹੋ ਜਿਹੀ ਧੁੱਪ ਚਮਕ ਰਹੀ ਨਾ ਬਾਹਰ, ਪੁੱਛੋ ਕੁਛ ਨਾ। ਅੱਜ ਹਿੰਮਤ ਨਹੀਂ ਪਈ ਮੇਰੀ ਬਾਹਰ ਵੀਡੀਓ ਸ਼ੁਰੂ ਕਰਨ ਦੀ। ਮੈਂ ਕਮਰੇ ਦੇ ਅੰਦਰ ਹੀ ਮਹਾਂ ਵੀ ਚੱਲ ਅੰਦਰ ਹੀ ਸ਼ੁਰੂ ਕਰ ਲੈਂਦਾ। ਬਾਹਰ ਤਾਂ ਨਾ ਇੱਕ ਵਾਰ ਤਾਂ ਅੱਖਾਂ ਨੂੰ ਚੌਂਦੀ ਲੱਗਣ ਲੱਗ ਗਈ ਵੀ ਇੰਨੀ ਤੇਜ਼ ਧੁੱਪ ਹੈ, ਪਤਾ ਨਹੀਂ ਕੋਈ ਨਿਗਾਹ 'ਚ ਫਰਕ ਪਿਆ ਵਾ। ਹਾਂ, ਤੇ ਚਲੋ ਹੁਣ ਮੌਸਮ ਦੇ ਅਕੋਰਡਿੰਗ ਤਾਂ ਧੁੱਪਾਂ ਗਾਹਾਂ ਗਾਹਾਂ ਵਧਣੀ, ਉਹ ਘਟਣੀ ਤਾਂ ਹੈ ਨਹੀਂ। ਅੱਜ ਦਾ ਜੇ ਟੈਂਪਰੇਚਰ ਦੇਖਾਂ ਤਾਂ ਮੈਂ ਕਹਿੰਦਾ ਚਾਲੀ ਚੂਲੀ ਦੇ ਡਿਗਰੀ ਦੇ ਲਗਭਗ ਹੋਣਾ ਹੋਣਾ। ਅਜੇ ਜੂਨ ਜੁਲਾਈ ਦੀ ਧੁੱਪ ਪਈ ਆ, ਲੇਟ ਜਿਹੜੀ ਪੈਣੀ ਅਸਲੀ ਗਰਮੀ।
ਦੋ ਤੋੜੀ ਲੈ ਕੇ ਆਇਆ।
ਤੇ ਚਲੋ ਕੋਈ ਨਹੀਂ, ਵਾਹਿਗੁਰੂ ਸੁੱਖ ਰੱਖੇ ਵੀ ਮੌਸਮ ਰਹੇ ਸਹੀ ਸਲਾਮਤ।
ਇਹ
ਤੇ ਜੀਰੀ ਦੀ ਜੀਰੀ ਬੀਜਣ ਦੇ ਟਾਈਮ ਜ਼ਰੂਰ ਮੀਂਹ ਪਾਈ ਜਾਵੇ ਵਾਹਿਗੁਰੂ। ਹੁਣ ਤਾਂ ਜਿਹੜਾ ਪਾਉਣਾ ਤਾਂ ਪਾ ਲਿਆ, ਬਥੇਰੀਆਂ ਕਣਕਾਂ ਪਰ ਬਿਜਲੀ ਕੜਕਾ ਕੜਕਾ ਕੇ ਦੇਖ ਲਿਆ ਵੀ ਕਿੱਥੇ ਕਿਆ ਕਿਆ ਇਹ ਬਾਲ ਵੀ ਤਾਂ ਕਰਨੀ ਹੈ।
ਆ ਦੇਖੋ। ਬਹੁਤ ਇਹ ਆ
ਮੈਨੂੰ ਕਿਆ ਦਿਖਾਉਂਦੀ ਉੱਧਰ ਕੈਮਰੇ 'ਚ ਦਿਖਾ, ਮੈਂ ਦੇਖ ਕੇ ਕਰਨਾ ਉੱਧਰ ਕੈਮਰੇ 'ਚ ਕਿਹਾ ਦੇਖੋ ਜੀ, ਉਹਨਾਂ ਨੂੰ ਕਹਿ, ਸਾਰਿਆਂ ਨੂੰ ਕਹਿ ਦੇਖੋ ਜੀ, ਆਹ ਦੇਖੋ ਜੀ ਕਿਹਾ। ਹਾਂ ਬਸ ਮੈਂ ਉਹ ਕਹਿੰਦਾ ਵੀ ਕਣਕਾਂ ਦੇ ਟਾਈਮ ਬਥੇਰਾ ਕੜਕਾ ਕੜਕਾ ਦੇਖੀ ਕਿ ਕਿੱਥੇ ਪੱਕ ਗਈ ਕਿੱਥੇ ਨਹੀਂ।
ਆ ਦੇਖੋ ਆ ਲੈ
ਹੁਣ ਗਰਮੀਆਂ 'ਚ ਜਾ ਕੇ ਜੀਰੀ ਦੇ ਵਿੱਚ ਮੀਂਹ ਦੀ ਲੋੜ ਪੈਣੀ, ਜਦ ਕੜਕਾ ਕੜਕਾ ਕੇ ਦੇਖੇ ਇੰਦਰ ਦੇਵਤਾ ਵੀ ਕਿੱਥੇ ਪਾਣੀ ਦੀ ਲੋੜ ਆ ਕਿੱਥੇ ਨਹੀਂ। ਲੱਗ ਜਾ ਕੰਧਾਂ ਪਰ ਲਿਖਣ ਤੂੰ, ਸਾਰੀ ਕੰਧਾਂ ਦੀ ਇਹੀ ਤੀ ਫੇਰੀ ਪਈ ਹੈ। ਇੱਕ ਸਾਲੇ ਦੇ ਪੜ੍ਹਨੇ ਲਿਖਣ ਵਾਲੇ ਸਾਡੇ ਜਵਾਕ ਇਹੋ ਜਿਹੇ ਆ, ਐਨ ਮੂਹਰੇ ਰੱਖੂਗੇ ਤੇ ਸਜਾ ਕੇ ਵੀ ਜਾਂਦੀ ਉਹ ਚੱਕੇ ਔਰ ਨਕਸ਼ੇ ਬਣਾਵੇ ਭਾਰਤ ਦੇ ਇਹਦੇ ਪਰ।
ਪਾਪਾ।
ਚਲੋ ਮੈਂ ਹੁਣ ਉਹਨਾਂ ਨਾਲ ਮੁਲਾਕਾਤ ਕਰਾਉਣਾ ਜੀ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਵਾਕਈ ਵੀ ਬਹੁਤ ਜ਼ਿਆਦਾ ਗਰਮੀ ਹੋਈ ਵੀ ਆ, ਵੀ ਐਨ ਕੈੜੀ ਧੁੱਪਾਂ। ਇੱਕ ਹੋਰ ਵੀ ਪੰਗਾ ਹੋਇਆ ਵਾ ਨਾਲ, ਮਸ਼ੀਨਾਂ ਚੱਲ ਰਹੀਆਂ ਬਾਹਰ ਤੂੜੀ ਵਾਲੀਆਂ, ਤੇ ਸੁਖਵੀਰ ਕੌਰ ਨੂੰ ਦਿੱਕਤ ਹੋ ਰਹੀ ਆ ਸਾਹ ਦੀ।
ਹਾਂ, ਤੂੜੀ ਵਾਲੀ ਹੂੰ ਹੂੰ ਹੂੰ
ਕਿਆ ਕਰੀਏ, ਚਲੋ ਕੰਮ ਕਰਨਾ ਸਭ ਪਾਸੇ ਦੇਖਣਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਫਤਿਹ।
ਫਤਿਹ ਜੀ ਆਏ ਵੀ ਅੱਜ ਸੰਦੀਪ ਕੌਰ ਚੱਲੀ ਹੈ ਜੀ ਆਪਣੇ ਡੈਡੀ ਕੋਲ ਨੂੰ।
ਹਾਂ।
ਤੇ ਬਾਕੀ ਵਿੱਕੀ ਨੇ ਤੁਹਾਨੂੰ ਦੱਸਿਆ ਹੀ ਆ ਵੀ ਕਿਹੜੇ ਕਾਰਨ ਚੱਲੇ ਆ ਨਾਲੇ, ਹਨਾ। ਚਲੋ ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਆ, ਸਾਰਾ ਦੁੱਖ ਵੀ ਕੱਟਣਾ ਪੈਂਦਾ, ਸੁੱਖ ਵੀ ਕੱਟਣਾ ਪੈਂਦਾ। ਬਈ ਬਾਕੀ ਹੁਣ ਸੰਦੀਪ ਕੌਰ ਦੀ ਹੈ ਤਾਂ ਅੱਜ ਢੂਹੀ ਦੁਖਦੀ ਵਿਚਾਰੀ ਦੀ, ਪਰ ਕਹਿੰਦੀ ਮੈਨੂੰ ਜਾਣਾ ਵੀ ਜ਼ਰੂਰੀ ਹੈ ਵੀ ਕੱਲ੍ਹ ਉੱਧਰ ਨੂੰ ਜਾਣਾ।
ਹੂੰ
ਬਹੁਤੇ ਦਿਨ ਹੋਏ ਵੇ ਫਿਰ ਬੰਦਾ ਚੰਗਾ ਵੀ ਨਹੀਂ ਲੱਗਦਾ ਹੈਗਾ।
ਭੋਗ ਪਰ ਜਾਣਾ ਤਾਂ ਜੀ, ਭੋਗ ਵਾਲੇ ਦਿਨ ਮਸ਼ੀਨ ਲੱਗੀ ਹੋਈ ਸੀ ਇੱਧਰ।
ਕੁਛ ਮਸ਼ੀਨ ਲੱਗੀ ਹੋਈ ਤੇ ਕੁਛ ਚਰਨਜੀਤ ਭਾਬੀ ਦਾ ਉਦੋਂ ਆਪਰੇਸ਼ਨ ਹੋਇਆ ਸੀ।
ਹਾਂ
ਹਾਂ
ਹਾਂ, ਉਹਦੇ ਕਰਕੇ ਮਜਬੂਰੀ ਹੋ ਗਈ ਤੀ।
ਹਾਂ, ਕਿਹੜਾ ਪਿੰਡ?
ਚਲੋ
ਮੁਸਕਾਬਾਦ।
ਬੁੱਧਵਾਰ ਹਾਂ, ਮੁਸਕਾਬਾਦ ਪਿੰਡ।
ਹਾਂ, ਮੁਸਕਾਬਾਦ ਪਿੰਡ
ਇਸ ਤੋਂ ਬਾਅਦ ਇਹ ਕਿੱਥੇ ਨੂੰ ਹੋ ਗਿਆ?
ਇਹ ਬਰਮਾ ਬੁਰਮਾ ਟੱਪ ਕੇ ਸ਼ਾਇਦ ਮੇਰੇ ਹਿਸਾਬ ਨਾਲ।
ਉੱਧਰ ਨੂੰ ਹੈ। ਬਰਮਾ ਗਿਆ ਤੇਰਾ ਉਹ ਹੈਡੋਂ ਤੇ ਵੜ ਹੋਣਾ ਵਿੱਚ ਨੂੰ, ਹੈਡੋਂ ਪਿੰਡ ਆ ਜਾਂਦਾ, ਫਿਰ ਕਕਰਾਲਾ ਬੇਟ, ਇਹੋ ਜਿਹੇ ਪਿੰਡਾਂ ਦੇ ਕੋਲ ਨੂੰ।
ਨਾ ਹਾਂ ਵੀ ਆਪਣੇ ਕਰਾਲੀ ਕੁਰਲੀ ਵੱਲ ਨੂੰ ਹੈ।
ਨਾ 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 ਨਾ, ਇਹਨਾਂ ਦੇ ਪਿੰਡਾਂ ਵੀ ਨਹੀਂ, ਭਾਂਬਰੀ 'ਚ ਨਹੀਂ।
ਨਹੀਂ, ਇੱਧਰ ਨੂੰ ਆ, ਸਮਰਾਲੇ ਕਿੰਨੀ ਨੂੰ।
ਠੀਕ ਹੈ,
ਇਹਨਾਂ ਦੇ ਪਿੰਡ ਦੇ ਛੇ ਕੁ ਕਿਲੋਮੀਟਰ ਗਾਂਹ ਹੈਡੋਂ, ਮੈਂ ਕਹਿੰਦਾ ਛੇ ਜਾਂ ਛੇ ਕੁ ਕਿਲੋਮੀਟਰ ਹੈਡੋਂ। ਹਾਂ ਹਾਂ, ਨਾ ਮੈਨੂੰ ਤਾਂ ਮੈਂ ਉਹ ਜਦ ਮੈਂ ਜਿਹੜਾ ਹੈਡੋਂ ਪੁਲ ਬਣਿਆ ਵਾ ਮੇਨ ਮੇਨ ਰੋਡ ਪਰ ਲੁਧਿਆਣੇ ਉਹਦੇ ਪਰ, ਉਹ ਰੋਡ ਪਰ ਪੁਲ ਦੇ ਉੱਪਰ ਆਲੇ ਦੁਆਲੇ ਮਿੱਟੀ ਮੈਂ ਹੀ ਪਾ ਕੇ ਆਇਆ ਜਦ ਮੇਰਾ ਵਿਆਹ ਨਹੀਂ ਸੀ ਹੋਇਆ, ਪਰ ਨਹੀਂ ਮੈਂ ਭਾਂਬਰੀ ਰਾਜੀ ਕਰਨਾ ਤਾਂ ਉੱਥੇ।
ਪਤਾ ਹੁਣ ਤੁਹਾਨੂੰ।
ਹਾਂ, ਕਿ ਉੱਥੇ ਖਮਾਣਾ ਚ ਨੂੰ ਲੰਘ ਕੇ ਜਾਂਦੇ ਹੁੰਦੇ ਤੇ ਉੱਥੇ ਮਿੱਟੀ ਪਾਉਣ।
ਆਹ ਸਹੀ ਗੱਲ ਆ।
ਹਾਂ ਹਾਂ
ਖਵਾਣਾ ਦੇ ਪੁੱਲ ਦੀ ਵੀ ਤੁਸੀਂ ਕਹਿੰਦੇ ਮੈਂ ਹੀ ਪਾਈ ਸਾਰੀ।
ਹਾਂ, ਖਮਾਣ ਵਾਲੇ ਪੁਲ ਪਰ ਵੀ ਅਸੀਂ ਪਾਈ।
ਪਈ ਹੈ, ਕਿੱਥੇ ਪਈ ਹੈ?
ਹਾਂ, ਉਹ ਚੱਕ ਕੇ ਲਿਆਉਂਦੀ, ਬਹੁਤ ਦੂਰ ਦੂਰ ਤੇ ਮਿੱਟੀ ਚੱਕ ਕੇ ਲਿਆਉਂਦੀ।
ਕਿਉਂ
ਕਿਉਂ ਮਿੱਟੀ ਚੱਕ ਕੇ ਪੁੱਤ ਫਿਰ ਪੁਲ ਉੱਪਰ ਗੱਡੀ ਚੜ੍ਹਨੀ ਤੇ ਉੱਪਰ ਥੱਲੇ ਹੋਣਾ ਤਾਂ ਸਾਰਾ ਕੁਛ, ਤਾਂ ਕਰਕੇ।
ਕਿਉਂ ਕਿਉਂ ਕਿਉਂ
ਹਾਂ, ਕਿਉਂ ਕਿਉਂ ਪਾਏ ਕਰਦੇ, ਕਿਉਂ ਕਿਉਂ ਦੀ ਹੋਈ ਜਿਹੜੀ ਚੀਜ਼ ਪੜ੍ਹਨਾ ਲਿਖਣਾ ਉਹ ਪੁੱਛੀ ਨਾ।
ਇਹਦੀ ਗੱਲ ਕਰਾ ਦੇ। ਐ ਐ ਸ਼ੁਭਰੀਤ, ਆ ਗੱਲ ਕਰ ਲੈ ਮਾੜੀ ਜੀ, ਤੂੰ ਬਾਹਰ ਫੋਨ ਲੈ ਜਾ, ਦੇ ਦੇ ਇਹਨੂੰ ਫੋਨ,
ਹਾਂ,
ਲੈ ਕਰ ਲਾ ਗੱਲ।
ਕਰ ਲੈ ਗੱਲ,
ਉਹ ਜੱਛੀ ਦਾ ਫੋਨ ਆ ਗਿਆ, ਜੱਸੀ ਦਾ।
ਕਰ ਲੈ ਕਰ ਲੈ।
ਮੈਂ ਆਪਣਾ ਫੋਨ ਲੈ ਲਿਆ, ਮੈਂ ਆਪਣਾ ਫੋਨ
ਇਹ ਤਾਂ ਮੇਰਾ ਯਾਰ, ਤੂੰ ਆ ਫੜ। ਅੱਛਾ ਚੱਲ ਫਿਰ ਠੀਕ ਹੈ, ਤੂੰ ਇਹਦੇ 'ਤੇ ਗੱਲ ਕਰ।
ਮਨੀ ਮਨੀ
ਮੈਂ ਨਹੀਂ ਮੈਂ ਨਹੀਂ ਕਹਿੰਦੀ।
ਹੈਲੋ,
ਆਈ
ਹਾਂ, ਤੇਰੀ ਕਟਾਈ ਹੋਣੀ, ਤੇਰੀ ਕਟਾਈ ਹੋ ਜਣੀ, ਤੇਰੀ ਕਟਾਈ।
ਕਹਿੰਦੀ ਆ ਮੰਮੀ,
ਪਾਕਾ ਜਾਂਦਾ ਪਾਕਾ ਪਾਕਾ
ਹਾਂ ਹਾਂ,
ਉਹ ਕਹਿੰਦੇ ਦੀਦੀ ਨੂੰ ਫੋਨ ਕਰ ਲਓ।
ਅੱਛਾ ਅੱਛਾ, ਫੋਨ 'ਚ ਮੇਰੇ ਪੈਸੇ ਨਹੀਂ ਹੈਗੇ ਬੰਦਾ।
ਕੋਈ ਨਹੀਂ, ਕਰ ਲੂੰਗੇ ਫੋਨ। WhatsApp ਕਾਲ ਕਰੋ ਜੀ।
ਗਿਆ ਵਿਆ।
WhatsApp ਉਹਦੇ ਕੋਲ ਚੱਲਦਾ, WhatsApp ਤੁਹਾਡੇ ਕੋਲ ਚੱਲਦਾ, ਚਲਾਓ।
ਕਈ ਵਾਰ ਮਜਬੂਰੀ ਹੋ ਜਾਂਦੀ ਹੈ, ਪੈਸੇ ਪਾ ਦੇ।
ਨਹੀਂ, ਕਿਹਦੇ ਕੋਲ ਨਹੀਂ ਅੱਜ ਕੱਲ੍ਹ WhatsApp, ਕਿਹਦੇ ਕੋਲ ਨਹੀਂ ਚੱਲਦਾ? ਇੱਕ ਤਾਂ ਦੱਸ ਦਿਓ ਕਿਹਦਾ।
ਹੈਗਾ ਏ, ਮੈਨੂੰ ਆਦਤ ਆ ਬਸ ਦੂਏ ਤਰ੍ਹਾਂ ਕਰਨ ਦੀ, ਮੈਂ ਕਰੂੰਗੀ।
ਬਸ ਫਿਰ ਆਦਤ ਦੂਏ ਤਰ੍ਹਾਂ ਪਾਓ। ਘਰ ਦਾ ਨੈੱਟ ਦਾ ਆਪਾਂ ਬਿੱਲ ਦਿੰਦੇ ਹਾਂ, ਇਸੇ ਕੰਮ ਵਾਸਤੇ ਦਿੰਦੇ ਵੀ ਅਸੀਂ ਵਾਈਫਾਈ ਯੂਜ਼ ਕਰੀਏ।
ਉਹ ਗੱਲ ਤੇਰੀ ਸਹੀ ਹੈ, ਮੈਨੂੰ ਥੋੜੇ ਬਹੁਤੇ ਤਾਂ ਪੈਸੇ ਪਾ ਦੇ,
ਹਾਂਜੀ, ਮਤਲਬ ਇਹ ਨਹੀਂ, ਮੈਨੂੰ ਇੱਕ ਮਿੰਟ ਆ ਦੱਸ ਦਿਓ ਵੀ ਫਲਾਣੇ ਰਿਸ਼ਤੇਦਾਰ 'ਚ WhatsApp ਨਹੀਂ ਚੱਲਦਾ, ਮੈਂ ਉੱਥੇ ਗੱਲ ਕਰਨੀ ਹੁੰਦੀ ਹੈ ਵੀ ਮੇਰੀ ਸਿੱਧੀ ਗੱਲ ਉੱਥੇ ਗੱਲ ਨਹੀਂ ਹੁੰਦੀ।
ਸੌ ਰੁਪਈਆ ਪਾ ਦੇ ਧਾਰਾ।
ਮੈਂ ਕਹਾਂ ਤੇ ਭਾਵੇਂ ਤੁਹਾਡਾ ਘਰ ਵਾਲਾ ਪਾਊਗਾ, ਮੈਂ ਤਾਂ ਉਹ 'ਤੇ ਪਾਉਂਦਾ ਆਪ ਕਹਿ ਕੇ।
ਤਾਏ ਤੇ ਤੇ ਬਹੁਤ ਆਤੇ ਅਸੀਂ।
ਨਹੀਂ, ਐ ਕਰੋ ਫਿਰ ਪਾ ਦੋ ਸੌ ਰੁਪਈਆ।
ਕਿਉਂ ਇਹ ਵੀਡੀਓ 'ਚ ਕਹਿ ਮੈਂ ਨਹੀਂ ਪਾਉਣਾ, ਮੈਂ ਜਵਾਬ ਦਿੰਦਾ ਵੀ ਮੇਰੇ ਤੇ ਨਹੀਂ ਪੈਣਾ।
ਬਾਈ ਪਾਊਗਾ ਇਹਨਾਂ ਦਾ ਘਰ ਵਾਲਾ, ਉਹ ਵੀ ਇਹਨਾਂ ਨੂੰ ਕਹਿੰਦਾ ਵੀ WhatsApp use ਕਰ, ਜਿੱਥੇ ਨੂੰ ਵੀ ਕਰਨਾ, ਨਾਨਕਿਆਂ ਨੂੰ ਮਿਲਾਉਣਾ ਉੱਥੇ ਵੀ WhatsApp ਚੱਲਦਾ, ਭਾਂਬਰੀ ਨੂੰ ਮਿਲਾਉਣਾ ਉੱਥੇ ਵੀ WhatsApp ਚੱਲਦਾ, ਮਾਣੇ ਮਾਜਰੇ ਨੂੰ ਮਿਲਾਉਣਾ ਉੱਥੇ ਵੀ WhatsApp ਚੱਲਦਾ, ਜਿੱਥੇ ਮਰਜ਼ੀ ਦੇ ਲਓ।
ਨਹੀਂ
ਅੱਜ ਕੱਲ੍ਹ ਪੈਸੇ ਕੌਣ। ਹੁਣ ਮੇਰੀ ਗੱਲ ਸੁਣ ਇੱਕ ਮਿੰਟ, ਜਸਵੀਰ ਹੈ ਆਪਣੇ ਨਾਲ ਤੇ ਕਿੱਡਾ ਬੜਾ ਤਕੜਾ ਯੂਟਿਊਬਰ, ਉਹਦੇ ਘਰ ਵਾਲੀ ਸਿੱਧਾ ਫੋਨ ਕਾਹਤੇ ਨਹੀਂ ਕਰਦੀ? ਉਹ ਕਾਹਤੇ WhatsApp?
ਕਰਿਆ ਹੋਣਾ ਇਹੀ ਜੀ ਕੋਈ ਗੱਲ ਤੈਨੂੰ ਇੰਨੀ ਉਹਨੇ ਵੀ ਕਹਿ ਦਿੱਤਾ ਜੈਸਮੀਨ ਕੋ ਕਹਿ ਕਰਕੇ ਤੈਨੂੰ ਕਹਿਣਾ ਤਾਂ ਇਹ ਵੀ ਸੋਚ ਵੀ ਜੈਸਮੀਨ ਪਹਿਲਾਂ ਤਾਂ ਮੈਨੂੰ
ਹਾਂ ਕਰਿਆ ਹੋਣਾ, ਉਹ ਵੀ WhatsApp ਹੀ ਕਰਦੀ ਕਾਲ ਤੁਹਾਨੂੰ, ਜਦ ਵੀ ਹੁੰਦਾ ਜਾਂ WhatsApp ਹੀ ਕਾਲ ਆਉਂਦਾ। ਹੈਂ ਜੈਸਮੀਨ ਨੂੰ ਇੱਕ ਮਿੰਟ ਮਿਲਾਓ ਫੋਨ, ਉਹਨੂੰ ਪੁੱਛਿਆ ਵੀ ਤੈਨੂੰ ਸਿੱਧਾ ਫੋਨ ਕਰਿਆ ਤਾਂ ਕਿ WhatsApp ਕਾਲ ਆਈ ਤੀ?
ਹਾਂ ਸਿੱਧਾ ਲੈ ਖੜ ਜਾ ਖੜ ਜਾ, ਮੇਰੇ ਮੇਰੇ ਕੋਲ ਵੀ ਸਿੱਧਾ ਹੀ ਆਇਆ ਹੋਣਾ।
ਮਿਲਾਓ ਇੱਕ ਮਿੰਟ, ਮਲਾਈ ਹੁਣੇ ਕਲੀਅਰ ਹੋ ਜੂ।
ਖੜ ਜਾ ਖੜ ਜਾ, ਫੋਨ ਚੈੱਕ ਕਰ ਰਿਹਾ ਸੰਦੀਪ, ਖੜ ਜਾ। ਤੇ ਆ ਰਾਏ ਕਰ, ਵਾਦਾ ਕਰ ਵੀ ਜੇ ਸਿੱਧਾ ਫੋਨ ਹੋਇਆ ਤੂੰ ਪੈਸੇ ਪਾਊਗਾ ਮੇਰੇ ਫੋਨ 'ਚ।
ਜਾਂ ਨੈਟ ਵਰਤ ਕਿਹਦਾ? ਇੱਕ ਮਿੰਟ ਲਿਆ।
ਨਹੀਂ ਕੁਝ ਵੀ ਆ, ਮੈਂ ਤੈਨੂੰ ਦਿਖਾ ਦੇਣਾ ਕੱਢ ਕੇ। ਮੈਂ ਤੈਨੂੰ ਪੁੱਛਿਆ ਵੀ ਜੇ ਤੇ ਸਿੱਧਾ ਫੋਨ ਹੋਇਆ ਤੂੰ ਮੈਨੂੰ ਪੈਸੇ ਪਾਊਗਾ?
ਹਾਂ ਹਾਂ ਪਾ ਦੂੰਗਾ, ਲਿਆਓ।
ਓਕੇ
WhatsApp ਆ।
ਖੜ ਜਾ।
ਮੈਨੂੰ ਅੱਜ ਤੱਕ ਮੈਂ ਜਿੰਨੀ ਵਾਰ ਵੀ ਦੇਖਿਆ ਸੰਦੀਪ ਵਾਲੇ ਫੋਨ ਪਰ ਵੀ WhatsApp 'ਤੇ ਫੋਨ ਆਉਂਦਾ, ਇੱਧਰ ਵੀ ਆ, ਉੱਧਰ ਵੀ WhatsApp ਪਰ ਕਾਲ ਆਈ ਵੀ ਹੈ।
ਆ ਦੇਖ,
ਹੁਣ ਲੱਭ ਇੰਨਾ ਟਾਈਮ ਲੱਭਣ ਨੂੰ ਲੱਗਦਾ, ਇਹਨਾਂ ਨੇ ਪਤਾ ਨਹੀਂ ਕੋਈ ਛੇ ਮਹੀਨੇ ਪਹਿਲਾਂ ਤਾਂ ਦਿਖਾ ਦੇਣੀ ਸਿੱਧੀ ਕਾਲ ਹੋਏ ਵੀ।
ਥੱਲੇ ਗਿਰਿਆ ਵਾ ਦਾ ਨੰਬਰ ਏ, ਛੇ ਮਹੀਨੇ ਦਾ ਐਵੇਂ ਦਿਖਾ ਦੇਣਾ ਵੀ ਆਇਆ ਵਾ ਕਿਸੇ ਦਾ।
ਲੈ ਥੱਲੇ ਉਹੀ ਗਿਰ ਜੂ, ਸਭ ਤੋਂ ਉੱਪਰ ਆਊ। ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ, ਜਿਹੜਾ ਫੋਨ ਆਉਂਦਾ ਹੁੰਦਾ ਨਾ ਉਹ ਸਭ ਤੋਂ ਉੱਪਰ ਹਿਸਟਰੀ 'ਚ ਆਉਂਦਾ, ਉਹ ਨਾ ਕਿ ਸਭ ਤੋਂ ਥੱਲੇ ਜਾਣਾ ਉਹ।
ਉਹ ਉਹ ਆਹੋ ਮੈਨੂੰ ਪਤਾ ਹੈ ਗੁਰੂ, ਕਿੱਥੇ ਲੜਨ ਲੱਗਿਆ ਹੋਇਆ।
ਚੱਲ ਆ ਲੈ ਚੱਲਿਆ ਫਿਰ ਸਹੁਰੇ ਨੂੰ ਵੀ ਤੁਸੀਂ ਗੱਲ ਇਹੋ ਜਿਹੀ ਕਹਿਤੀ ਮੈਨੂੰ ਵੀ ਪੈਸੇ ਨਹੀਂ ਪਾਉਂਦਾ।
ਸਹੁਰਿਆਂ ਚੱਲੇ ਆ।
ਤੁਹਾਨੂੰ WhatsApp ਚਲਾ ਕੇ ਦਿੱਤਾ, ਤੁਹਾਡੇ ਨੰਬਰ 'ਤੇ WhatsApp ਚੱਲ। ਅਮਰੀਕਾ ਕੈਨੇਡਾ ਜਿਹੜਾ ਮੈਂ ਸੌ ਰੁਪਏ ਪਾਉਣਾ ਤੁਹਾਡਾ ਇੱਥੇ ਪੰਜਾਬ ਪੰਜਾਬ 'ਚ ਫੋਨ ਹੋਣਾ। ਕਿੱਥੇ ਤੁਸੀਂ ਅਮਰੀਕਾ, ਕੈਨੇਡਾ, ਇਟਲੀ, ਇੰਗਲੈਂਡ, ਐਡੇ ਐਡੇ ਮੁਲਕਾਂ ਵਾਸਤੇ ਤੁਹਾਨੂੰ ਨੰਬਰ ਚਲਾ ਕੇ ਦੇ ਦਿੱਤਾ, ਤੁਸੀਂ ਇੱਥੇ ਹੀ ਰੋਈ ਜਾਓ ਪੰਜਾਬ ਨੂੰ।
ਐਡੀ ਉੜ ਗਈ ਮੈਂ ਤਾਂ ਬਿਨ ਜਹਾਜ਼ ਤੇ,
ਹੋਰ ਐਡੇ ਐਡੇ ਮੁਲਕਾਂ ਨੂੰ ਤੁਹਾਡਾ ਫੋਨ ਸਿੱਧਾ ਮਿਲਦਾ।
ਮੈਂ ਵੀ ਉੜ ਗਈ ਮੈਂ ਵੀ ਉੜ ਗਈ ਤੀ।
ਬਿਨ ਜਹਾਜ਼ ਤੇ ਮੁੜ ਗਈ ਮੈਂ ਤਾਂ।
ਮੈਂ ਕਿਹਾ ਮੈਂ ਵੀ ਉੜ ਗਈ ਤੀ।
ਜਹਾਜ਼ 'ਚ ਬੈਠਣੇ ਦੀ ਲੋੜ ਹੀ ਨਹੀਂ ਪਈ।
ਹੋਰ ਕਿਆ, ਜਿੱਥੇ ਮਰਜ਼ੀ ਗੱਲਾਂ ਕਰੋ
ਅਮਰੀਕਾ ਕੈਨੇਡਾ, ਆ ਚੱਕ ਅਮਰੀਕਾ, ਆ ਚੱਕ ਕੈਨੇਡਾ।
ਜਿੱਥੇ। ਹਾਂ ਸਾਨੂੰ ਖਿਲਾਉਣੀ ਪੈਣੀ ਭੰਗ ਦੀ ਟਿੱਕੀ ਲਿਆ ਕੇ ਮੈਨੂੰ ਲੱਗਦਾ।
ਹਾਏ ਵੇ
ਆਏ ਤਾਂ ਔਖੇ ਔਖੇ ਸਾਲ ਜਦ ਤੂੰ ਉਰੀ ਇੰਨੀ ਤੰਗ ਆ, ਗਾਹਾਂ ਜਾ ਕੇ ਕੀ ਕਰੂੰਗੀ?
ਹਾਂ ਮੈਂ ਆਪ ਉਹੀ ਸੋਚਦੀ, ਜਦ ਤੂੰ ਬਿਮਾਰ ਹੈ ਸੰਦੀਪ ਫਿਰ ਤੂੰ ਰਹਿਣ ਦੇ।
ਹਾਂ
ਜਾਣਾ
ਹਾਂ ਉਰੇ ਤੂੰ ਹੁਣੇ ਦੇਖਿਆ ਜੀ ਇੱਕ ਮਿੰਟ ਪਹਿਲਾਂ ਕਿੱਡਾ ਹੌਂਕਾ ਲੈ ਕੇ ਕਹਿੰਦੀ ਹਾਏ ਵੇ ਗਾਹਾਂ ਜਾ ਕੇ ਕਿਆ ਕਰੂੰਗੀ, ਤੂੰ ਕਿਹਨੂੰ ਮਿਲੂੰਗੀ, ਕਿਹਦੇ ਕੋਲ ਬੈਠੂੰਗੀ ਕਿਆ।
ਹਾਂ ਹਾਂ
ਟੀਕਾ ਲਵਾ ਲੈਣਾ ਮੈਂ ਜਾਂਦੇ ਜਾਂਦੇ।
ਲੈ ਹੌਲੀ ਹੁਣ ਟੀਕੇ ਪਰ ਗੱਲ ਆ ਗਈ, ਘੁੰਮ ਗਿਆ। ਪਹਿਲਾਂ ਕੋਈ ਵਿਚਾਰ ਨਹੀਂ ਤਾਂ ਇਹ ਤਾਂ ਮੈਂ ਗੱਲ ਕਹਿ ਤੀ ਨਾ ਵੀਡੀਓ 'ਚ ਜਦੇ ਟੀਕੇ ਪਰ ਆ ਗਈ ਗੱਲ।
ਮੇਰੀ ਸਲਾਹ ਥੀ, ਸਵੇਰੇ ਹੋਈ ਆ ਨਾ ਇਸ ਗੱਲ ਪਿੱਛੇ ਬਹਿਸ ਵੀ ਮੈਂ ਟੀਕਾ ਲਵਾਉਣਾ।
ਕਾਹਦੀ ਵੀ ਕਦ ਹੋਈ ਹੈ?
ਆਏ ਕੱਲ ਦੀ ਤਾਂ ਪਿੱਟਦੀ ਆ।
ਕੱਲ੍ਹ ਤਾਂ ਤੈਨੂੰ ਮੈਂ ਕਹਿ ਤਾ ਵੀ ਚੱਲ ਲਵਾਉਣ ਚੱਲੀਏ, ਫਿਰ ਗਈ ਕਾਹਤੇ ਨਹੀਂ? ਸਿਰ 'ਚ ਮਾਰ ਲਾ ਉਹਨੂੰ।
ਇਹ ਹੈਗੀ ਹੈ ਜੀ ਬਿਮਾਰ, ਤੇ ਸੰਦੀਪ ਤੋਂ ਜਾਣਾ ਕੈਂਸਲ।
ਹਾਂ
ਆਏ ਵੇ।
ਐਮ ਕੇ ਦਾ ਪਰਸ ਚੱਕੀ ਫਿਰਦੀ ਅਗਲੀ, ਐ ਨਾ ਕਿਤੇ ਸਿਰ 'ਚ ਨਾ ਮਾਰ ਦੇਵੇ ਤੁਹਾਡੇ ਉਹੀ ਕਿਤੇ।
ਚੈੱਕ ਕਰੀਏ।
ਖਾਲੀ।
ਖਾਲੀ ਤਾਂ ਇਹ ਭਰਨੀ ਨਹੀਂ, ਇਹ ਨਹੀਂ ਭਰਨੇ ਇੱਕਣਾ।
ਹਾਂ।
ਹਾਂ,
ਦੇਣੇ ਹੀ ਨਹੀਂ ਜਾਂ ਫੋਨਾਂ 'ਚ ਰੱਖਣੇ ਆ।
ਹੁਣ ਸਾਡੀ ਕਿ ਸਾਡੇ ਕਿਹੜਾ ਬੱਸ ਆ ਫੋਨਾਂ 'ਚ ਰਹਿਣਾ ਨਾ, ਅਸੀਂ ਬੈਂਕ 'ਚ ਜਾ ਕੇ ਲਾਈਨ 'ਚ ਲੱਗਣਾ, ਵਾਊਚਰ ਲੈ ਕੇ ਪੈਸੇ ਕੈਸ਼ ਤੇ ਕਢਵਾ ਨਹੀਂ ਹੋਣਾ।
ਹਾਂ, ਏਟੀਐਮ ਚਲਾ ਕੇ ਕੱਢਾਂ ਵੀ ਛੱਡ ਦਿੱਤੇ।
ਏਟੀਐਮ ਚ ਲਾ ਕੇ ਚੱਲਦੇ ਨਹੀਂ ਮੇਰਾ ਏਟੀਐਮ, ਮੈਨੂੰ ਪਤਾ
ਅੱਜਾ ਕਹਿ ਦੇਵੇ ਕੋਈ ਕਰਨ ਨੂੰ ਫਿਰ ਜੀ ਸਾਡੇ ਭਰਾ ਨੈਟ ਨਹੀਂ ਚੱਲਦਾ।
ਨਾ ਉਹ ਏਟੀਐਮ ਕਦੇ ਨਹੀਂ ਚੱਲਦਾ।
ਬਾਈਕਣੀ ਹਾਂ ਪਤਾ ਨਹੀਂ, ਮੇਰਾ ਏਟੀਐਮ ਨਵਾਂ ਆਇਆ ਤਾਂ ਉਹ ਦੁਬਾਰਾ ਉੱਥੇ ਜਾ ਕੇ ਪਿੰਨ ਦੁਬਾਰਾ ਜਨਰੇਟ ਕਰਨਾ ਪੈਣਾ ਉਹਦਾ।
ਫਿਰ ਤੂੰ ਦਿਖਾ ਵੀ ਕਿ ਰੋਜ਼ ਤਾਂ ਰੋਪੜ ਜਾਂਦਾ।
ਫਿਰ ਮੈਂ ਰੋਜ਼ ਕਾ ਮੈਨੂੰ ਕਿਆ ਲੋੜ ਆ ਮੈਨੂੰ ਏਟੀਐਮ ਦਿਖਾਉਣ ਦੀ? ਮੈਨੂੰ ਇਹ ਦੱਸੋ, ਮੇਰਾ ਦ- ਦਿਮਾਗ ਖਰਾਬ ਵੀ ਮੈਂ ਪੈ ਕੈਸ਼ ਕਢਾ ਕੇ ਬਟੂ ਚ ਰੱਖਾਂ, ਤੁਹਾਤੇ ਚੋਰੀ ਕਰਾਵਾਂ ਪੈਸੇ ਵਿੱਚ ਤੇ?
ਸਾਨੂੰ ਦੇ ਦੇ ਏਟੀਐਮ।
ਹਾਂ,
ਕਿੰਨੇ ਕੁ ਚੋਰੀ ਕਰ ਲਏ?
ਛੱਡ ਦੇ ਕਿਹੜੇ ਬਟੂਏ 'ਚ, ਮੈਨੂੰ ਇਹ ਦੱਸੋ।
ਨਹੀਂ, ਚੋਰੀ ਕਿੰਨੇ ਕੁ ਕਰ ਲਏ?
ਮੈਨੂੰ ਇਹ ਦੱਸੋ ਵੀ ਛੱਡ ਦੇ ਕਿਹੜੇ ਬਟੂਏ 'ਚ,
ਏ ਤੂੰ ਪਟਿਆਲਾ ਇਹਨੂੰ ਐਂ ਕਹ ਏਟੀਐਮ ਦੇ ਦੇ ਸਾਨੂੰ।
ਚੋਰੀ ਕਿੰਨੇ ਕੁ ਕਰ ਲਏ?
ਛੱਡ ਦੇ ਕਿਹੜੇ ਬਟੂਏ 'ਚ?
ਜੇ ਹੋਣਗੇ ਤਾਂ ਹੀ ਛੱਡੂੰਗਾ।
ਤਾਂ ਹੀ ਤਾਂ ਮੈਂ ਰੱਖ ਤਾਂ ਹੀ ਤਾਂ ਮੈਂ ਰੱਖਦਾ ਨਹੀਂ ਹੈਗਾ।
ਹੁਣ ਤੂੰ ਆਪਣੇ ਆਪ ਨੂੰ ਚੇਤਾਵਨੀ ਦੇਈ ਜਾਂਦਾ, ਜੇ ਹੁਣ ਤੇਰਾ ਵੀ ਦਿਲ ਕਰਦਾ ਕਈ ਵਾਰ
ਜਾਇਆ ਹੀ ਨਹੀਂ।
ਹਾਂ
ਵੀ ਜੇ ਵਿੱਕੀ ਦੇ ਫੋਨ ਚ ਬ- ਬਟੂਏ ਚ ਪੈਸੇ ਉਹ ਕੱਢ ਲਓ ਬਸ।
ਹਾਂ, ਉਹ ਅੱਜ ਅੱਜ ਤੱਕ ਮੈਨੂੰ ਪੁੱਛ ਕੇ ਕਿਹੜੇ ਕੱਢੇ ਐ ਜਿਹੜੇ ਤੁਸੀਂ ਮੈਨੂੰ ਇਹ ਗੱਲਾਂ ਸੁਣਾਉਂਦੇ ਐ?
ਆਪਾਂ ਤਾਂ ਕੱਢੇ ਨਹੀਂ, ਆਪਾਂ ਤਾਂ ਪੁੱਛ ਕੇ ਕਰਦੇ ਆ।
ਬਸ ਫਿਰ ਉਹ ਵੀ ਉਹ ਵੀ ਤਾਂ ਚੋਰ ਆਪਣਾ ਮੂੰਹ ਆਪੇ ਢੱਕ ਲੈਂਦਾ ਹੁੰਦਾ ਵੀ ਹਾਂ ਵੀ ਉਹਨੂੰ ਉਹਨੂੰ ਪਾਲਾ ਖਾ ਜਾਂਦਾ ਹੁੰਦਾ।
ਨਹੀਂ
ਇਹ ਕਹਾਣੀ ਸੱਚੀ ਐ। ਉਹ ਉਹਨਾਂ ਨੇ ਵੀ ਮੂੰਹ ਢੱਕ ਲਿਆ ਆਪਣਾ। ਮੈਨੂੰ ਜਾਂ ਤਾਂ ਦੱਸੋ ਵੀ ਮੈਨੂੰ ਪੁੱਛਦੇ ਪਹਿਲਾਂ ਫੋਨ ਕਰਦੇ ਵੀ ਵਿੱਕੀ ਤੇਰਾ ਬਟੂਆ ਫਲਾਣੀ ਜਗ੍ਹਾ ਪਿਆ, ਉਹਦੇ 'ਚ ਇੰਨੇ ਕੁ ਪੈਸੇ ਸੀ, ਉਹਦੇ 'ਚ ਇੰਨੇ ਕੁ ਲੈ ਲਈਏ, ਫਿਰ ਤਾਂ ਮੈਂ
ਨਹੀਂ,
ਮੈਂ ਪੁੱਛ ਕੇ ਲੰਨੀ ਆ।
ਮੰਨਾਂ। ਬਾਤ ਜਾਵਾਂ ਤੇਰੇ ਬਾਰੇ ਪੁੱਛਣ ਵਾਲੀ ਤੇ।
ਕਿੱਦਣ ਕਹ ਹੋਏ ਹੈ ਇੰਦੇ ਨਹੀਂ, ਜੇ ਤਾਂ ਅੰਦਰ ਪੰਜ ਸੌ ਰੁਪਇਆ ਹੈ ਉਹ ਵੀ ਖੋਲਣ ਦਾ।
ਉਹ ਮੈਂ ਰੱਖਣੀ ਮੈਂ ਰੱਖਣੇ ਮੰਦ ਤਾਂ ਹੀ ਕਰਿਆ।
ਉਹ ਅਸਲ ਚ ਮੇਰੇ ਗੱਲ ਯਾਦ ਆ ਗਈ
ਸਬਜ਼ੀ ਮੰਡੀ 'ਚ ਬਈ,
ਹਾਂ।
ਇੱਕ।
ਸਬਜ਼ੀ ਮੰਡੀ 'ਚ ਮੈਂ ਕਿਹਾ ਮੈਂ ਕਰ ਲੈ ਪੰਜ ਸੌ ਰੁਪਏ ਲੈ ਲਾਂ ਚ ਵੀਡੀਓ ਬੰਦ ਕਰਕੇ ਖੋ ਲਿਆ ਹੋ।
ਠੀਕ ਆ, ਮੈਨੂੰ ਪਤਾ ਵੀ ਤਾਂ।
ਨਹੀਂ ਪਤਾ ਕਿਆ, ਪਹਿਲਾਂ ਤਾਂ ਹੁਣ ਦੇਖ ਜਦ ਉੱਧਰਲੇ ਆਪਣੇ ਪ- ਨਮ- ਪੁਰਾਣੇ ਘਰ ਚ ਆਉਂਦਾ ਹੁੰਦਾ ਤਾਂ ਮਤਲਬ ਇਹਨੇ ਆਉਣਾ, ਆ ਕੇ ਪਹਿਲਾਂ ਬਟੂਆ ਖੋਲ ਕੇ ਆਏਂ ਰੋਸ਼ਨਦਾਨ ਚ ਰੱਖ ਦੇਣਾ।
ਹਾਂ ਹਾਂ,
ਮਤਲਬ ਉੱਥੇ ਤੇ ਕਈ ਵਾਰ ਗਏ ਸਾਡੇ ਵਰਗਿਆਂ ਨੇ ਵੀਹ ਰੁਪਏ ਕੱਢ ਲਏ, ਤੀਹ ਰੁਪਏ ਕੱਢ ਲਏ, ਕੱਢ ਲੈਂਦੇ ਤੇ ਐਵੇਂ ਝੂਠ ਬੋਲੀਏ ਹਨਾ ਬਈ ਚੱਲ ਇੱਥੇ ਵਿੱਕੀ ਦੇ ਹੁਣੇ ਟੁੱਟੇ ਹੋਏ ਬਈ ਦੇ ਦੋ, ਚੱਲ ਜਿੱਤੇ ਕੋਈ ਚੱਕਰ ਨਹੀਂ ਜਾਏਗਾ।
ਹੂੰ,
ਹੁਣ ਮੈਨੂੰ ਤਾਂ ਤੇਰੇ ਬਟੂਏ ਨੂੰ ਹੱਥ ਲਾਉਣ ਲੱਗੇ ਨੂੰ ਡਰ ਲੱਗਦਾ ਵੀ ਤੇਰੇ ਘਰ ਵਾਲੇ ਨੇ ਕਹਿਣਾ ਬਟੂਆ ਮੇਰੇ ਘਰ ਵਾਲੇ ਦਾ ਫੋਨ।
ਉਹ
ਖਾਲੀ ਪਿਆ ਲੈ ਲਾ।
ਨਾ ਉਹ ਵੀ ਨਹੀਂ ਗੱਲ, ਉਹ ਨਹੀਂ। ਜਦ ਮੈਂ ਗੱਡੀ ਪਰ ਜਾਂਦਾ ਤਾਂ ਗੱਡੀ ਪਰ ਮੈਨੂੰ ਖਰਚਾ ਮਿਲਦਾ ਤਾ ਡੇਲੀ ਦਾ ਡੇਲੀ, ਠੀਕ ਹੈ।
ਹਾਂ
ਜੇ ਮੈਂ ਚਾਰ ਚੱਕਰ ਲਾ ਕੇ ਆਇਆ ਤਾਂ ਪੰਜ ਸੌ ਰੁਪਏ ਮੈਨੂੰ ਕੈਸ਼ ਮਿਲ ਜਾਣਾ। ਜੇ ਪੰਜ ਸੌ 'ਚੋਂ ਤੁਸੀਂ ਸੌ ਰੁਪਇਆ ਖਰਚਤਾ ਤਾਂ ਮੈਨੂੰ ਉਹਦੇ 'ਚ ਕੋਈ ਤਕਲੀਫ ਨਹੀਂ ਤੀ ਹੁੰਦੀ, ਠੀਕ ਹੈ।
ਹਾਂ
ਤਨਖਾਹ ਮੇਰੀ ਸੇਫ ਰਹਿੰਦੀ ਸੀ ਉਹਦੇ 'ਚ ਵੀ ਜੇ ਦਸ ਹਜ਼ਾਰ ਮੈਂ ਤਨਖਾਹ ਲੈਂਦਾ, ਉਹ ਮੇਰੇ ਖਾਤੇ 'ਚ ਜਾਂਦੀ ਸੀ ਸਿੱਧੇ।
ਹਾਂ, ਖਰਚਾ ਨਹੀਂ ਤਾਂ ਹੈਗਾ ਇੰਨਾ, ਉਹ ਤਾਂ ਮੈਨੂੰ ਵੀ ਪਤਾ ਤਾ।
ਹੈਂ, ਹੁਣ ਮੈਨੂੰ ਕੌਣ ਮੈਨੂੰ ਖ ਖਰਚਾ ਕੌਣ ਦਿੰਦਾ, ਮੈਨੂੰ ਇਹ ਦੱਸੋ? ਡੇਲੀ ਦੀ ਡੇਲੀ ਸੌ ਰੁਪਇਆ ਖਰਚਾ ਦੇਵੇ ਮੈਨੂੰ, ਵਿੱਚ ਦੇ ਪੰਜਾਹ ਰੁਪਏ ਤੁਹਾਨੂੰ।
ਬਾਈ
ਮੈਂ ਬਾਈ ਕੋਲ ਜਾ ਕੇ ਤੁਸੀਂ ਗੱਲ ਕਰਿਓ ਬਾਈ ਜਿੱਦਣ ਹੁਣ ਬਾਈ ਮੂਡ ਜੇ ਚੋਂਗਾ ਨਾ ਕਿ ਵਿੱਕੀ ਨੂੰ ਸੌ ਰੁਪਇਆ ਡੇਲੀ ਖਰਚਾ ਦਿਆ ਕਰ, ਉਦੋਂ ਚੋਂ ਪੰਜਾਹ ਰੁਪਏ ਤੁਹਾਡੇ।
ਇਕੱਠੇ ਹੀ ਪਾਉਂਦਾ ਤਾਂ ਵੀਹ ਹਜ਼ਾਰ।
ਉਹ ਯਾਰ ਛੱਡ ਤੂੰ ਵੀਹ, ਉਹ ਤਾਂ ਉਹ ਜਿਹੜੇ ਖਾਤੇ 'ਚ ਗਏ ਉਹ ਤਾਂ।
ਜੇ ਤੂੰ ਆਪਣੇ ਵੀਰ ਨੂੰ ਓਏ।
ਮੇਰੀ ਗੱਲ ਸੁਣ, ਇੱਕ ਪ- ਪਹਿਲਾਂ ਬਹੁਤ ਦੇਰ ਪਹਿਲਾਂ ਦੀ ਗੱਲ ਹੈ, ਜਗਤ ਮਾਤਾ ਨੇ ਗੱਲ ਸੁਣਾਈ ਤੀ, ਕਹਿੰਦੀ ਵੀ ਇੱਕ ਘਰ ਇੱਕ ਬੰਦਾ ਦਿਹਾੜੀ ਪਰ ਜਾਂਦਾ ਹੁੰਦਾ ਤਾ, ਹੈਂ, ਇੱਕ ਘਰ ਸਰਕਾਰੀ ਨੌਕਰੀ ਕਰਦਾ ਤਾ ਬੰਦਾ। ਜਿਹੜਾ ਸਰਕਾਰੀ ਨੌਕਰੀ ਕਰਦਾ ਤਾਂ ਉਹ ਨੂਣ ਮਿਰਚੀ ਨਾਲ ਰੋਟੀ ਖਾਂਦਾ ਤਾ, ਜਿਹੜਾ ਦਿਹਾੜੀ ਪਰ ਜਾਂਦਾ ਤਾ ਉਹਨੇ ਰੋਜ਼ ਕਦੇ ਕੋਈ ਸਬਜ਼ੀ ਬਣਾ ਲੈਣੀ, ਕਦੇ ਕੋਈ ਸਬਜ਼ੀ ਬਣਾ ਲੈਣੀ।
ਫਿਰ ਉਹਦੇ ਜਵਾਕ ਲਾ ਕੇ ਜਨਾਨੀ ਦੇ ਪੁੱਛਣ ਵੀ ਜਿਹਦੀ ਸਰਕਾਰੀ ਨੌਕਰੀ ਦੀ ਵੀ ਵੀ ਆਪਣਾ ਡੈਡੀ ਤਾਂ ਸਰਕਾਰੀ ਜੋਬ ਕਰਦਾ ਪੁੱਤ, ਵੀ ਡੈਡੀ ਮੇਰਾ ਨੌ ਸਰਕਾਰੀ ਜੋਬ ਕਰਦਾ, ਵੀ ਆਪਾਂ ਨੂਣ ਮਿਰਚ ਨਾਲ ਰੋਟੀ ਖਾਂਦੇ ਹਾਂ, ਵੀ ਉਹ ਉਹਨਾਂ ਦੇ ਰੋਜ਼ ਨਵੀਂ ਸਬਜ਼ੀ ਬਣਦੀ ਹੈ। ਉਹ ਕਹਿੰਦੀ ਪੁੱਤ ਵੀ ਉਹ ਦਿਹਾੜੀ ਕਰਕੇ ਆਉਂਦਾ, ਰੋਜ਼ ਪੰਜ ਸੌ ਰੁਪਇਆ ਲੈ ਕੇ ਆਉਂਦਾ, ਚਾਹੇ ਚਾਰ ਚਾਰ ਸੌ ਤਿੰਨ ਸੌ, ਵੀ ਉਹਨਾਂ ਦੇ ਘਰ ਪੈਸੇ ਆਉਂਦੇ ਡੇਲੀ ਦੀ ਡੇਲੀ, ਉਹਦੇ 'ਚੋਂ ਸਬਜ਼ੀ ਵੀ ਲੈ ਲੈਂਦੇ, ਬਣਾ ਵੀ ਲੈਂਦੇ ਆ, ਵੀ ਆਪਣੇ ਜਾਂਦੇ ਖਾਤੇ ਦੇ ਵਿੱਚ। ਆਪਾਂ ਆਪਾਂ ਪੈ ਗਏ ਜਮ੍ਹਾਂਖੋਰੀ ਦੇ ਚੱਕਰਾਂ 'ਚ, ਆਪਣੇ ਆਉਣੇ ਮਹੀਨੇ ਬਾਅਦ ਇੱਕ ਦਿਨ।
ਹੂੰ।
ਕਹਿੰਦੀ ਹੁਣ ਉਹਨਾਂ ਦੇ ਵੀ ਤੈਨੂੰ ਰੋਟੀ ਬੰਦ ਹੁੰਦੀ ਦਿਖਾਵਾਂ ਸਬਜ਼ੀ ਨਾਲ ਨੂਣ ਨਾਲ। ਉਹਨੇ ਭਾਈ ਜਾ ਕੇ ਉਹਦੀ ਘਰ ਵਾਲੀ ਦੇ ਕ- ਕੰਨ 'ਚ ਮਾਰਤੀ ਫੂਕ ਵੀ ਤੂੰ ਪੈਸੇ ਜਮ੍ਹਾਂ ਕਰਾ, ਮੇਰੇ ਕੋਲ ਇੰਨੇ ਹੋ ਗਏ, ਤੇਰੇ ਕੋਲ ਇੰਨੇ ਹੋ ਗਏ। ਉਹ ਭਾਈ ਉਹਨੇ ਜ- ਰੋਜ਼ ਜਨਾਨੀ ਨੇ ਆਪਣੇ ਘਰ ਵਾਲੇ ਦੇ ਪੈਸੇ ਬ- ਬਟੂਏ 'ਚੋਂ ਪੰਜਾਹ ਕੱਢ ਲਏ, ਕਦੇ ਸੌ ਕੱਢ ਲਏ। ਉਹ ਜਾਂ ਚਾਰ ਕੁ ਦਿਨ ਬਾਅਦ ਉਹਨੇ ਬੈਂਕ ਜਾਣਾ, ਉਹ ਜਮ੍ਹਾਂ ਕਰਾਉਣਾ, ਘਰ ਨੂਣ ਨਾਲ ਰੋਟੀ ਬਣਾਤੀ, ਕਦੇ ਅਚਾਰ ਨਾਲ ਖਿਲਾਤੀ। ਇਹ ਜਮ੍ਹਾਂਖੋਰੀ ਹੁੰਦੀ ਹੈ। ਜਮ੍ਹਾਂਖੋਰੀ ਤੁਸੀਂ ਹੁਣ ਕਰਨੀ ਬੰਦ ਕਰੋ, ਹੈਂ, ਜ਼ਿੰਦਗੀ ਨੂੰ ਕਰੋ ਇੰਜੋਏ।
ਠੀਕ ਆ।
ਕਰ ਰਹੇ ਹਾਂ ਬਹੁਤ ਵਧੀਆ। ਉੱਠੋ, ਇਹ ਤਾਂ ਕਹਾਣੀ ਆਪਣੀ ਬਹੁਤ ਲੰਬੀਆਂ ਚੱਲ ਜਾਣੀਆਂ।
ਚਲੋ ਫਿਰ ਚਲੋ।
ਜਾਣ 'ਚ ਭਲਾਈ ਹੈ। ਫੋਨ ਮੇਰਾ ਗਰਮ ਹੋ ਗਿਆ।
ਉਹ ਬੈਗ ਚੱਕ ਲਓ।
ਵੀਰ ਜੀ ਦਾ ਰੱਖਿਓ ਧਿਆਨ, ਠੀਕ ਆ, ਤੇ ਕਰਨ ਦਾ ਵੀ ਰੱਖਿਓ ਧਿਆਨ।
ਓਕੇ।
ਹੋ ਗਿਆ ਵਾ ਹੁਣ ਸਕੂਲ ਨੂੰ।
ਓਕੇ। ਪਾਪਾ ਜੀ ਰਹਿ ਗਏ।
ਪਾਪਾ ਜੀ ਨੇ ਤਾਂ ਆਪਣਾ ਧਿਆਨ ਆਪੇ ਰਖਾ ਲੈਣਾ।
ਮੈਂ
ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫਿਰ ਗਾਂਹ ਚੱਲ ਕੇ।
ਬੁੱਬ।
ਪਹੁੰਚ ਗਏ ਜੀ ਸ਼ਹਿਰ ਖਮਾਣੋ ਤੇ ਗਰਮੀ ਵਾਹਵਾ ਹੋ ਗਈ। ਅੱਜ ਤਾਂ ਮੇਰੀ ਗੱਡੀ ਦੇ ਏਸੀ ਨੇ ਵੀ ਨਹੀਂ ਵਰਕ ਕਰਿਆ ਹੈਗਾ, ਪਤਾ ਨਹੀਂ ਧੁੱਪੇ ਇੰਨੀ ਤੇਜ਼ ਸੀ ਵੀ ਅ, ਸ਼ੀਸ਼ਿਆਂ ਨੂੰ ਇਹਦੇ ਜਾਲੀਆਂ ਜਿਹੀਆਂ ਲਾਉਣੀਆਂ ਪੈਣੀਆਂ। ਵੈਸੇ ਹੈ ਤਾਂ ਉਹਨਾਂ ਦਾ ਵੀ ਚਲਾਨ ਹੈ, ਪਰ ਗੱਡੀ ਨੇ ਉਹਨਾਂ ਠੰਡ ਜਿਹੀ ਕਰੀ ਨਹੀਂ ਹੈਗੀ, ਜਾਂ ਫਿਰ ਥੋੜ੍ਹੀ ਬਹੁਤੀ ਏਸੀ ਦੀ ਸਰਵਿਸ ਹੋਣ ਵਾਲੀ ਹੈ, ਪੈਪ ਪੂਪ ਲਾਈਨ ਡਰੇਨ ਕਲੀਅਰ ਹੋਣ ਵਾਲੀ ਹੈ। ਤੇ ਜੈ ਬਾਬਾ ਮਸਤ ਰਾਮ। ਕਹਿੰਦੇ ਜੀ ਖਾਣੇ ਗੋਲ ਗੱਪੇ, ਇਹਨਾਂ ਦੇ ਮਸ਼ਹੂਰ ਆ ਖਮਾਣੋ 'ਚ ਗੋਲ ਗੱਪੇ। ਤੇ ਹੂੰ
ਖਮਾਣੋਂ ਆਈ ਅਸੀਂ ਗੋਲ ਗੱਪੇ ਨਾ ਖਾਈਏ,
ਉਹਦਾ ਮੈਨੂੰ ਪਤਾ ਹੀ ਆ ਨਾ, ਉੱਦਾਂ ਗੋਲ ਗੱਪੇ ਵਧੀਆ ਹੁੰਦੇ ਬਾਈ ਦੇ, ਉੱਦਾਂ
ਤਾਂ ਕਰਕੇ ਖਾਣੇ ਪੈਂਦੇ ਨੇ।
ਪੂਰੀ ਸਫਾਈ ਵੀ ਰੱਖਦਾ ਹੈ ਨਾ, ਸਫਾਈ ਦਾ ਖਾਸ ਕਰਕੇ ਧਿਆਨ।
ਇਹੀ ਤਾਂ ਹੈ।
ਇਹ ਕਿਹਾ ਦਸ ਰੁਪਏ ਦੇ ਤਿੰਨ ਪੀਸੇ ਦਿੰਦਾ ਯਾਰ, ਐ ਨਾ ਕਰ ਯਾਰ। ਹਾਂ
ਅਸੀਂ ਆਏ ਲੇਟ ਆ।
ਨਹੀਂ, ਪਹਿਲਾਂ ਕਿਹਾ ਚਾਰ ਦਿੰਦਾ ਤਾਂ ਦਸ ਰੁਪਏ ਦੇ, ਜਿਹੜਾ ਕੋਈ ਉਹਦੀ ਆਈ ਲੇਟ ਆ। ਇਹ ਕਹਿੰਦਾ ਜਿੰਨੇ ਮਰਜ਼ੀ ਖਾ ਲਓ, ਕਹਿੰਦਾ ਕੋਈ ਗੱਲ ਨਹੀਂ, ਪਿਆਰ ਚਾਹੀਦਾ ਜ਼ਿੰਦਗੀ 'ਚ, ਹੋਰ ਕੁਛ ਨਹੀਂ ਚਾਹੀਦਾ। ਮੈਂ ਵੀ ਚੱਕ ਲਾਂਦਾ ਕਰੀ ਪਲੇਟ ਮੇਰੀ ਇੱਧਰ ਨੂੰ।
ਆਪਾਂ ਦੇਖੇ ਹੀ ਅੱਜ ਹੈ, ਆਪਾਂ ਕਦੇ ਦੇਖਦੇ ਨਹੀਂ।
ਲੋ ਜੀ, ਲੋ ਜੀ, ਲੋ ਖਾਓ ਜੀ ਤੁਸੀਂ ਵੀ। ਆਉਂਦਾ ਮੂੰਹ 'ਚ ਪਾਣੀ ਪੋਰਾ ਪੋਰਾ, ਪਰ ਤੁਸੀਂ ਪਾਣੀ ਆਉਣਾ ਤੁਹਾਡੇ ਕੋਲ ਤਾਂ।
ਇਹਨੇ ਵੀ ਆਪਣਾ ਏਸੀ ਚਲਾ ਲਿਆ ਜੀ। ਵੈਸੇ ਗਰਮੀ ਹੋ ਗਈ ਨਾ।
ਉਹ ਵੀ ਗਰਮੀ ਸੜਦਾ।
ਵੀ ਗਰਮੀ ਕੱਢਦਾ।
ਇੱਕ ਗੱਲ ਹੈਗੀ ਆ, ਹੁਣ ਗਰਮੀਆਂ ਗਰਮੀਆਂ ਤੇਰੀ ਸੇਲ ਸੋਹਣੀ ਹੋਣੀ ਆ, ਸਰਦੀਆਂ 'ਚ ਘੱਟ ਹੁੰਦੀ, ਗਰਮੀਆਂ 'ਚ ਜ਼ਿਆਦਾ ਹੁੰਦੀ ਹੈ ਨਾ।
ਗਰਮੀ 'ਚ ਲੇਟ ਆਉਂਦੇ, ਹੁਣੇ ਆਇਆ ਇਸ ਤਰ੍ਹਾਂ।
ਅੱਛਾ
ਗਾਹਕ ਤਾਂ ਸ਼ਾਮ ਨਹੀਂ ਹੁੰਦਾ।
ਹਾਂ, ਗਾਹਕ ਸ਼ਾਮ ਨੂੰ ਹੁੰਦਾ, ਬਾਕੀ ਗੱਲ ਸਹੀ ਹੈ। ਹੈ ਤਾਂ ਅਸੀਂ ਵੀ ਗਾਹਕ, ਅਸੀਂ ਤਾਂ ਦੁਪਹਿਰ 'ਚ ਆ ਗਏ
ਬਸ ਇਹ ਬੰਦੇ ਬੜਾ ਲੇਟ ਥੋੜੀ ਨੇ ਅੱਜ।
ਜੇ ਫਰੀ ਵਾਲੇ ਅਸੀਂ।
ਹੁਣ ਖੜੇ ਆ ਤੇ ਬਾਜ਼ਾਰ ਬੰਦ ਤੇ
ਅੱਜ ਬਾਜ਼ਾਰ ਬੰਦ ਤਾਂ ਨਾ ਦੋ ਵਜੇ ਤੱਕ।
ਅੱਛਾ ਕਾਤੇ ਵੀ
ਉਹ ਜਿਹੜਾ ਕਸ਼ਮੀਰ ਚ ਉਹ ਹੋਇਆ, ਹਮਲਾ ਹੋਇਆ, ਉਹਦੇ
ਆਮਲੇ ਕਰਕੇ।
ਹਾਂ, ਉਹਦਾ ਉਹ ਬਹੁਤ ਮਾੜੀ ਗੱਲ ਹੋਈ ਹੈ ਨਾ ਉਹ।
ਕਰਕੇ ਰੈਲੀ ਕੱਢੀ ਸੀ ਖਮਾਣੋ ਵਾਲਿਆਂ ਨੇ।
ਚਲੋ ਵਾਹਿਗੁਰੂ ਜਿਹੜੇ ਵੀ ਉੱਥੇ ਗਏ ਭਾਈ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਜਿਹੜੇ ਪਰਿਵਾਰਾਂ 'ਚ ਭਾਣਾ ਵਰਤਿਆ ਭਾਈ ਉਹਨਾਂ ਨੂੰ ਵੀ ਇਹ ਭਾਣਾ ਬਲ ਬਖਸ਼ੇ ਵੀ ਸਹਿ ਜਾਣ, ਉਹ ਚੜ੍ਹਦੀ ਕਲਾ 'ਚ ਰਹਿਣ।
ਤਿੰਨ ਹੁੰਦੇ ਆ।
ਚਲੋ ਮਿਲਦੇ ਜੀ ਫਿਰ ਤੁਹਾਨੂੰ। ਮੈਂ ਤਾਂ ਜਦ ਵੀ ਭਾਂਬਰੀ ਆਉਂਦਾ ਜੀ ਨਾ, ਮੇਰਾ ਰੇਲਵੇ ਵਾਲੇ ਇੱਥੇ ਵਾਲੇ ਇੱਕਣੀ ਸਵਾਗਤ ਕਰਦੇ ਆ। ਫਾਟਕ ਬੰਦ, ਪਹਿਲਾਂ ਕਹਾਵਤ ਹੁੰਦੀ ਸੀ ਫਾਟਕ ਮੋਰਿੰਡੇ ਵਾਲਾ ਬੰਦ ਮਿਲਦਾ, ਮੈਨੂੰ ਤਾਂ ਫਾਟਕ ਖਮਾਣੋ ਵਾਲਾ ਬੰਦ ਮਿਲਦਾ। ਜਦ ਵੀ ਮੈਂ ਆਉਂਦਾ ਇੱਥੇ ਫਾਟਕ ਬੰਦ ਤਾਂ ਬੰਦੇ ਹੁੰਦਾ। ਆਹ ਤਾਂ ਇੱਕ ਆਹ ਸ਼ੋਰਟ ਰਸਤਾ ਵੀ ਆਉਂਦਾ ਥੱਲੇ ਨੂੰ ਜੀ, ਪਰ ਉੱਥੇ ਨਾ ਛੋਟੀਆਂ ਗੱਡੀਆਂ ਨਿਕਲ ਆਉਂਦੀਆਂ, ਬੜੀਆਂ ਨਹੀਂ ਨਿਕਲਦੀਆਂ ਹੈਗੀਆਂ। ਮੇਰੇ ਵਾਲੀ ਨਹੀਂ ਨਿਕਲਦੀ। ਪਹਿਲਾਂ ਜਿਹੜੀ ਇੰਡੀਕਾ ਹੁੰਦੀ ਸੀ ਉਹ ਮੈਂ ਕੱਢ ਲੈ ਜਾਂਦਾ ਸੀ ਉਹਦੇ ਨੂੰ ਅੰਡਰਗਰਾਊਂਡ ਜੀ। ਪਤਾ ਨਹੀਂ ਕਦ ਆਉਣੀ ਹੈ ਟ੍ਰੇਨ ਕਦ ਨਹੀਂ। ਸ਼ਾਰਟਕੱਟ ਵਾਲਾ ਕੰਮ ਖਤਮ ਹੈ ਹੁਣ। ਉਹ ਬਾਈ ਤੇਰੀ ਡਿੱਗੀ ਖੁੱਲੀ ਐ, ਪਰ ਨਹੀਂ ਬਾਈ ਨੇ ਸਮਾਨ ਰੱਖਿਆ ਵਾ।
ਹੂੰ।
ਹਾਏ ਹਾਏ, ਦੋ ਮਿੰਟ ਖੜ ਗਈ ਨਾ ਗੱਡੀ ਏਸੀ ਬੰਦ ਕਰਕੇ, ਐਨੇ ਚ ਗਰਮੀ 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 ਹੋਈ ਪਈ ਐ, ਗਰਮੀ ਗਰਮੀ।
ਗਰਮ ਹੋ ਗਈ। ਗਰਮੀ ਹੈ ਹੀ ਬਹੁਤ।
ਗੱਡੀ ਉਹ ਉੱਥੇ ਨੂੰ ਆਪਣੇ ਵਾਲੀ ਨਿਕਲਣੀ ਨਹੀਂ ਹੈਗੀ, ਛੋਟੀਆਂ ਗੱਡੀਆਂ ਤਾਂ ਨਿਕਲ ਜਾਂਦੀਆਂ ਨਾ। ਆਹ ਆ ਇੱਕ ਜੀ ਸਾਹਮਣੇ ਆਹ ਖਾਨਾ ਦਾ, ਛੋਟੀਆਂ ਗੱਡੀਆਂ ਤਾਂ ਉਹਦੇ ਚੋਂ ਨਿਕਲ ਜਾਂਦੀਆਂ, ਬੜੀਆਂ ਨਹੀਂ ਨਿਕਲਦੀਆਂ ਹੈਗੀਆਂ। ਹੁਣ ਤਾਂ ਵੇਟ ਕਰਨੀ ਓ ਪੈਣੀ ਆ।
ਸੇਕ।
ਇਹ ਆ ਗਿਆ ਜੀ, ਇਹ ਟਰੈਕ ਹੈਗਾ ਜੀ ਮੋਰਿੰਡੇ ਟੂ ਅੰਮ੍ਰਿਤਸਰ, ਲੁਧਿਆਣੇ ਜਾ ਕੇ ਦੁਬਾਰਾ ਦੂਰ ਰੋਡ ਪਰ ਉਹਦੇ ਪਰ ਚੜ੍ਹ ਜਾਣੀ ਜਾ ਕੇ ਟਰੈਕ ਪਰ, ਰੇਲਵੇ ਟਰੈਕ। ਹਾਏ ਸੇਕ ਕਿਵੇਂ ਪੈਂਦਾ ਅੱਜ। ਏਸੀ ਵੀ ਵਿਚਾਰਾ ਕੰਮ ਛੱਡ ਗਿਆ ਹੁਣ ਤਾਂ। ਤੂੰ ਕਾਹਦੇ ਹਿਸਾਬ ਲੱਗ ਗਈ ਲਾਉਣ?
ਨਾ, ਮੈਂ ਤਾਂ ਉਹ ਦੇਖਦੀ ਤੀ।
ਕਿਆ ਆ ਹੈਗਾ ਜੀ ਸੰਦੀਪ ਦਾ ਸਕੂਲ
ਮਾੜਾ ਪਰ
ਜਿੱਥੇ ਪੜ੍ਹੀ ਤੀ। ਇਹ ਕਹਿੰਦੀ ਮਾੜਾ ਹੈ, ਮੈਂ ਤਾਂ ਕਿਹਾ ਹੀ ਨਹੀਂ ਵੀ ਮਾੜਾ ਹੈ,
ਮਜ਼ਾਕ ਤਾਂ ਐਡ ਆਉਂਦੇ ਨੇ ਮੇਰੇ ਸਕੂਲ ਦਾ।
ਮੈਂ ਕੋਈ ਮਜ਼ਾਕ ਨਹੀਂ ਉਡਾਇਆ ਹੈਗਾ। ਹੁਣ ਤਾਂ ਮੈਂ ਕਈ ਭੈਣਾਂ ਦੇਖਦੀਆਂ, ਉਹ ਵੀ ਕਹਿੰਦੀ ਸੀ ਇੱਥੇ ਗੁਰਸ਼ਕਤੀ 'ਚ ਪੜ੍ਹੇ ਆ। ਮੈਂ ਕਿਹਾ ਚੱਲ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰ ਦੇਵਾਂ।
Senior secondary school Gurshakti public senior secondary school Khamano.
ਹਾਂ ਗੁਰਸ਼ਕਤੀ, ਹਾਂ ਗੁਰਸ਼ਕਤੀ ਵੀ ਤਾਂ ਕਹਿ ਨਾਲ
Gurshakti ਮੂਹਰੇ ਕਹਿ ਤਾਂ ਦਿੱਤਾ, Gurshakti public senior secondary school.
ਵੈਸੇ।
ਸਿੱਖਿਆ ਦਾ ਅਧਿਕਾਰ, ਪੜ੍ਹੇ ਹਰੇਕ ਪਰਿਵਾਰ।
ਹਾਂ, ਇਹ ਤਾਂ ਅਧਿਕਾਰ ਹੋਣਾ ਵੀ ਚਾਹੀਦਾ ਨਾ, ਹਰੇਕ ਪਰਿਵਾਰ ਨੂੰ ਪੜ੍ਹਨਾ ਵੀ ਚਾਹੀਦਾ ਤੇ ਪੜ੍ਹ ਲਿਖ ਕੇ ਥੋੜ੍ਹਾ ਜਿਹਾ ਅਕਲਮੰਦ ਵੀ ਹੋਣਾ ਚਾਹੀਦਾ ਤੇਰੇ ਵਾਂਗ, ਹਨਾ।
ਸਹੀ ਗੱਲ। ਜਿਹੜਾ ਨਾ ਮੇਰੇ ਤੇ ਕਮੈਂਟਬਾਜ਼ੀ ਕਰਦੇ
ਕਮੈਂਟ ਵਿੱਚ ਅਕਲਮੰਦ ਹੈਗੀ ਆ ਨਾ ਜੀ। ਹੁਣ ਦੱਸੋ, ਜੇ ਮੈਂ ਇਹਦੀ ਸਿਫਤ ਕਰਤੀ ਤਾਂ ਦੂਏ ਪਾਸੇ ਨੂੰ ਗੱਲ, ਜੇ ਮੈਂ ਕਹਿ ਦਿੰਦਾ ਵੀ ਤੇਰੀ ਪੜ੍ਹੀ ਲਿਖੀ ਦਾ ਕੋਈ ਫਾਇਦਾ ਨਹੀਂ ਹੋਇਆ, ਫਿਰ ਤਾਂ ਦੂਏ ਪਾਸੇ ਨੂੰ।
ਮੇਰਾ ਨਾ, ਜਿਹੜਾ ਤੁਸੀਂ ਮੂੰਹ 'ਚ ਮਜ਼ਾਕ ਉਡਾਉਂਦੇ ਆ ਨਾ,
ਲੈ ਲਓ ਕਿਹੜਾ ਮੈਂ ਮਜ਼ਾਕ ਉਡਾ ਜੀ, ਮੈਂ ਸੀਰੀਅਸ ਬੈਠਾ ਗੱਡੀ 'ਚ। ਜੇ ਮੈਂ ਮਜ਼ਾਕ ਉਡਾਉਂਦਾ ਤਾਂ ਮੈਨੂੰ ਹਾਸੀ ਆਉਂਦੀ ਥੋੜ੍ਹੀ ਬਹੁਤੀ, ਥੋੜ੍ਹਾ ਮੇਰਾ ਐਕਸਪ੍ਰੈਸ਼ਨ ਹੁੰਦਾ।
ਜਿਹੜੀਆਂ ਤੁਹਾਡੀਆਂ ਅੱਖਾਂ ਨਾ ਮੈਨੂੰ ਐ ਘਰਾਂ ਹੀ ਦਿਖਦੀਆਂ ਗੋਲ ਗੋਲ।
ਐਨਕਾਂ ਰਾਈ ਅੱਖਾਂ ਦਿਖਦੀਆਂ। ਲਓ ਜੀ, ਮੈਂ ਐਨਕਾਂ ਤਾਰ ਦਿੰਦਾ। ਲੈ ਹੁਣ ਦੱਸ, ਹਾਏ ਅੱਖਾਂ ਖੁੱਲ੍ਹਦੀਆਂ ਨਹੀਂ ਹੈਗੀਆਂ, ਅੱਖਾਂ 'ਚ ਸਿੱਧੀ ਚੌਂਦੀ ਪੈਂਦੀ ਆ। ਆਹ ਸਾਡਾ ਜਵਾਈ ਐਨਕਾਂ ਭੁੱਲ ਗਿਆ ਤਾ ਜੀ ਗੱਡੀ 'ਚ, ਮੁੜ ਕੇ ਆਪਾਂ ਨੇ ਦਿੱਤੀ ਨਹੀਂ, ਦੱਬ ਲੀਆਂ।
ਚਲੋ ਦੱਬ ਲੀਆਂ ਕਿਤੇ ਤਿੰਨ ਵਾਰ ਤੱਕ।
ਕਹਿਣਾ ਤਾਂ ਮੇਰਾ ਫਰਜ਼ ਆ ਉਹਨੂੰ ਕਹਿਣਾ ਵੀ ਰਵਿੰਦਰ ਤੇਰੀਆਂ ਐਨਕਾਂ ਭਾਈ ਗੱਡੀ 'ਚ ਪਈਆਂ, ਤੂੰ ਜਾਂਦਾ ਜਾਂਦਾ ਚੱਕ ਲਈ।
ਹਮ।
ਹੁਣ ਉਹ ਨਹੀਂ ਲੈ ਕੇ ਗਿਆ ਤਾਂ ਕਿਆ ਕਰ ਸਕਦੇ ਆ।
ਚਲ ਕੋਈ
ਜਿਹੜੀਆਂ ਮੈਨੂੰ ਗਿਫਟ 'ਚ ਦਿੱਤੀਆਂ ਤੀਆਂ ਉਹ ਰੀਤ ਦੱਬੀ ਪਈ ਹੈ ਆਪਣੇ, ਹੁਣ ਵੀ ਥੱਲੇ ਲਈ ਪਈ ਹੋਣੀ ਉਹ। ਉਹ ਕਹਿੰਦੀ ਮੇਰੀਆਂ। ਫਿਰ ਹੁਣ ਉਹ ਨਿਆਣੇ ਦੇ ਉੱਪਰ ਨੂੰ ਕਿਹਾ ਭਾਈ, ਜੇ ਨਿਆਣੇ ਨੇ ਮੰਗ ਲਿਆ ਮੰਗ ਲਿਆ।
ਪਰ ਨਹੀਂ ਸੁੱਤੀ ਦੇਖੋ,
ਸੁੱਤੀ ਪਈ ਆ ਉਹ ਐਨ ਮਸਤੀ ਨਾਲ ਆਪਣੀ ਨਾਲ ਜੀ।
ਮਾੜੀ ਜਿਹੀ ਧੁੱਪ ਆ ਗਈ ਉਹਦੇ ਕੋਲ।
ਮੈਂ ਹੁਣ ਤੂੰ ਸ਼ੁਕਰ ਐ ਕਹਿ ਵੀ ਟ੍ਰੇਨ ਆ ਜਾਵੇ ਛੇਤੀ, ਫਿਰ ਆਪਾਂ ਇੱਥੇ ਤੋਂ ਨਿਕਲੀਏ।
ਤੁਸੀਂ ਗੱਡੀ ਦੀ ਵਿੱਚੋਂ ਸਫਾਈ ਨਹੀਂ ਕਰੀ।
ਉਹ ਵੈਕਿਊਮ ਕਲੀਨਰ ਮੋੜ ਜਾ ਭਾਈ ਮੇਰਾ, ਮੇਰਾ ਵੀਰ ਨਹੀਂ ਮੋੜ ਕੇ ਗਿਆ ਉਹ ਜੇਸੀਬੀ ਵਾਲਾ ਰਿੰਕੂ।
ਦੋ ਦੇਖੋ ਕਿੰਨਾ ਕੰਮ। ਤੁਸੀਂ ਫੋਨ ਕਰ ਲਓ, ਵੀਡੀਓ 'ਚ ਦੱਸਣਾ ਵਿਚਾਰੇ ਤਾਂ ਨਾ।
ਕੋਈ ਨਹੀਂ, ਹੁਣ ਵੀਡੀਓ ਦਾ ਤਾਂ ਘਰ ਦੇ ਵੀ ਦੇਖਦੇ, ਉਹਨਾਂ ਨੇ ਆਪੇ ਮੈਸੇਜ ਲਾ ਦੇਣਾ ਵੀ ਤੁਸੀਂ ਤੁਸੀਂ ਵੈਕਿਊਮ।
ਐ ਤਾਂ ਉਹਨਾਂ ਦੇ ਘਰ ਦੇ ਹਾਂ ਦੇਖਦੇ ਆਪਾਂ ਨੂੰ ਮਿਲੇ ਵੀ ਆ ਦੋ ਵਾਰ ਰੋਪੜ।
ਹੁਣ ਭਾਈ ਉਹ ਹੁਣ ਮੁੜ ਜੂਗਾ ਦੇਖ ਕੇ ਆਪੇ।
ਉਹਨਾਂ ਦੀ ਭਰਜਾਈ ਹੈ ਸ਼ਾਇਦ।
ਚੱਲ ਭਰਜਾਈ ਦੋਹੇ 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 ਦੇਖਦੀਆਂ ਉਹ, ਕੋਈ ਨਹੀਂ। ਹਾਏ ਟ੍ਰੇਨ ਵਾਲੇ ਪਰ ਮੈਨੂੰ ਗੁੱਸਾ ਆਉਂਦਾ ਬਹੁਤ, ਉਹ ਬਹੁਤ ਗੁੱਸਾ ਆਉਂਦਾ।
ਟ੍ਰੇਨ ਕਿੱਥੇ ਰਹਿ ਗਈ?
ਟ੍ਰੇਨ ਰਸਤੇ 'ਚ ਰਹਿ ਗਈ ਕਿਤੇ, ਆਊਗੀ ਹੁਣ। ਲੋ ਜੀ ਪਹੁੰਚ ਗਏ ਸੀ ਭਾਂਬਰੀ ਡੈਡੀ ਕੋਲ, ਉਹਨਾਂ ਕੋਲ। ਦੁਪਹਿਰਾ ਦੁਪਹਿਰਾ ਅਸੀਂ ਕਰਿਆ ਜੀ ਏਸੀ ਦੇ ਵਿੱਚ ਰੈਸਟ ਐਨ। ਸ਼ਾਮ ਦੇ ਵੱਜ ਗਏ ਜੀ ਹੁਣ ਛੇ ਪੰਦਰਾਂ ਹੋ ਗਏ ਤੇ ਹੁਣ ਦੁਬਾਰਾ ਮੈਂ ਤਾਂ ਆਪਣੀ ਦਸਤਾਰ ਦੁਬਾਰਾ ਸਜਾ ਲਈ, ਸੰਦੀਪ ਨੇ ਲਿਪਸਟਿਕ ਵੀ ਦੁਬਾਰਾ ਲਾ ਲਈ, ਐਵੇਂ ਤੁਹਾਨੂੰ ਕਹਿ ਦਵਾਂ।
ਛੇ ਪੰਦਰਾਂ। ਹਾਂ ਆ ਬਾਤ ਤਾਂ ਮੈਨੂੰ ਪਤਾ ਹੀ ਤਾਂ। ਹਾਂ
ਪਹਿਲਾਂ ਪਹਿਲਾਂ ਡੈਡੀ ਦੀ ਸਤਿ ਸ੍ਰੀ ਅਕਾਲ ਕਬੂਲ ਕਰੋ ਜੀ।
ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਸਾਡਾ ਤਕੜਾ ਹੁੰਦਾ ਜਾਈ ਜਾਂਦਾ ਜੀ ਹੁਣ।
ਪਹਿਲਾਂ ਕਮਜ਼ੋਰ ਤਾਂ ਹੁਣ ਪਤਾ ਨਹੀਂ ਕਿਹੜੇ ਕਿਹੜੀ ਖੁਰਾਕ ਲੱਗ ਗਿਆ ਖਾਣ ਵੀ।
ਹੋਰ ਸੁਣਾ ਆਪਣੀ? ਕਣਕ ਕੁਣਕ ਲਾਗੇ ਕੱਟੀ?
ਕਣਕ ਦਾ ਤਾਂ ਕੰਮ ਨਿਬੇੜਤਾ ਜੀ ਸਾਰੇ ਹੀ, ਬਸ ਤੂੜੀ ਦਾ ਰਹਿੰਦਾ।
ਤੂੜੀ ਦਾ ਸਭ ਰਹਿੰਦਾ।
ਤੂੜੀਆਂ ਦਾ ਸਾਰਿਆਂ ਦਾ ਰਹਿੰਦਾ। ਮੈਂ ਦੇਖਿਆ ਤੁਹਾਡੇ ਵੀਰੇ ਬਹੁਤ ਗਰਦਾ ਆਇਆ ਵਾ ਤੂੜੀ ਦਾ, ਇੱਥੇ ਕੋਈ ਪਾਉਂਦਾ ਤੂੜੀ ਲੱਗਦਾ?
ਆਹੀ ਪਾਉਂਦੇ ਸਾਡੇ ਹੀ।
ਅੱਛਾ, ਇੱਧਰ ਉਹ ਲੱਗੇ ਆਪਣੇ ਮੰਗੇ ਬਾਈ ਨਹੀਂ ਆ।
ਮੰਗਾ ਮੰਗਾ ਹੀ ਲੱਗਿਆ।
ਅੱਛਾ,
ਕੋਈ ਉੱਡ ਉੱਡ ਕੇ ਆਉਂਦੀ ਇੱਧਰ ਨੂੰ।
ਉਹ ਹੁਣ ਤਾਂ ਆਹੀ ਆ ਪੰਜ ਸੱਤ ਦਿਨ ਹੋਰ ਬਸ, ਉਹਦੇ
ਹਾਂ ਹਾਂ, ਬਸ ਬਸ।
ਰੀਤ
ਬਾਅਦ ਰੀਤ ਨੇ ਜੀ ਉੱਧਰ ਆਪਣੇ ਇੱਧਰ ਨਾਨੇ ਵਾਲੀ ਸਕੂਟਰੀ ਨੂੰ ਲੱਗੀ ਵੀ ਗੇੜੇ ਦੇਣ। ਉਹ ਲੈ ਉਹ ਸਿੱਧਾ ਕੰਮ ਕਰੂਗੀ ਹੈਂ।
ਹੂੰ। ਨਾ।
ਤਾਂ ਇੱਕ ਮਿੰਟ ਆ ਦਈ ਤਾਂ ਨਾਨੂ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਮੰਮਾ ਨੂੰ ਦੇ ਦੇ।
ਓਏ ਲੈ ਪੜਾ ਲਓ ਇਹਨੂੰ।
ਇਹਨੇ ਕੀ ਹਜੇ ਬੋਲਣ ਜੋਗੀ ਬਹੁਤ ਹੈ, ਬੋਲਦੀ ਬਹੁਤ।
ਹਾਂ ਹਾਂ, ਬੋਲਦੀ ਤਾਂ ਮੰਮੀ ਪਰੇ ਗਈ ਆਪਣੀ ਪਰ ਜਮਾਂ ਹੀ।
ਔਰ ਬਾਤ ਤੇ ਤਾਂ ਕੋਈ ਗਿਆ ਹੀ ਨਹੀਂ।
ਨਾ ਇਹਨੂੰ ਇਹਨੂੰ ਕੌਂ ਖੜਾ, ਤੈਨੂੰ ਬਹੁਤ ਵਾਰ ਕਹਿੰਦਾ ਮੈਂ ਹੌਲੀ ਬੋਲ ਹੌਲੀ ਬੋਲ ਬੋਲ
ਕੋਈ ਡੈਡੀ ਜਦ ਵਿਆਹ ਨਹੀਂ ਤਾਂ ਮੈਂ ਕਿੰਨਾ ਕੁ ਬੋਲਦੀ ਤੀ।
ਹਾਂ, ਬਸ ਆਦਤ ਜਿਹੜੀ ਹੁੰਦੀ ਉਹ ਹਟਦੀ ਨਹੀਂ ਹੁੰਦੀ।
ਹਟਦੀ ਨਹੀਂ ਹੁੰਦੀ ਆਦਤ।
ਪਹਿਲਾਂ ਤਾਂ ਤੂੰ ਕਹਿੰਦਾ ਤੂੰ ਬੋਲਦੀ ਨਹੀਂ ਤੀ, ਹੁਣ ਤੂੰ ਤੂੰ ਮੁੱਕਰ ਗਿਆ।
ਉਹ ਚੱਲ ਕੋਈ ਨਹੀਂ, ਘੱਟ ਘੱਟ ਬੋਲਣਾ ਹੀ ਮਾੜਾ ਹੈ।
ਤੂੰ ਵੀ ਬਸ ਝੂਠਾ ਹੀ ਐ, ਬਸ ਤੂੰ ਝੂਠਾ ਹੀ ਐ। ਮੈਂ ਦੇਖ ਲਿਆ, ਮੈਂ ਦੇਖ ਲਿਆ।
ਅੱਜ ਕੱਲ੍ਹ ਤਾਂ ਵੱਧ ਬੋਲਣਾ ਹੀ ਚੰਗਾ ਹੈ। ਇਹ ਝੂਠਾ ਨਹੀਂ, ਵੱਧ ਬੋਲਣਾ ਹੀ ਚੰਗਾ ਪੁੱਤ।
ਲਓ ਜੀ, ਆ ਸੁਰਿੰਦਰ ਨੂੰ ਵੀ ਮਿਲ ਲਓ ਜੀ ਇੱਧਰ।
ਜਿਹੜਾ ਹੌਲੀ ਬੋਲਦਾ ਉਹਦੀ ਕਦਰ ਘੱਟ ਹੈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਗੁਲਗੁਲਾ ਹੀ ਬਣੀ ਜਾਂਦਾ ਗਾਹਾਂ ਗਾਹਾਂ।
ਲੈ ਲਓ ਡੈਡੀ।
ਸਾਰੇ ਗੁਲਗੁਲੇ ਘੱਟ ਕੌਣ, ਗੁਲਗੁਲੇ ਤਾਂ ਹੈ ਕੋਈ ਘੱਟ।
ਰੀਤਾ।
ਜਾਂ ਤਾਂ ਤੂੰ ਆਪਣੇ ਆਪ ਨੂੰ ਕਹਿ ਵੀ ਮੈਂ ਸਲਿਮ ਆ, ਕੋਈ ਨਹੀਂ ਇਹਨੂੰ ਬਾਅਦ ਚ ਦੇ ਦੀ, ਚੱਲ ਪੀ ਲੈ ਪੀ ਲੈ ਪੀ ਲੈ ਪੀ ਲੈ ਪੀ ਲੈ।
ਹਾਂ,
ਤੇ ਗੁਲਗੁਲੇ ਤਾਂ ਭਾਈ ਘੱਟ ਕੋਈ ਨਹੀਂ ਹੈਗਾ। ਸਾਡਾ ਤਾਂ ਡੈਡੀ ਵੀ ਦੇਖ ਕੇ ਸਾਨੂੰ ਰੰਗ ਬਦਲਣ ਲੱਗ ਗਿਆ। ਡੈਡੀ ਦੀ ਵੀ ਗੱਲਾਂ ਥੱਲੇ ਨੂੰ ਲਟਕਣ ਲੱਗ ਗਈਆਂ,
ਹਾਂ, ਮੇਰੀਆਂ ਗੱਲਾਂ ਤਾਂ ਨਹੀਂ ਲਟਕਦੀਆਂ,
ਲਟਕਣ ਲੱਗ ਜੂਗੀ ਹੋਰ ਪੰਜ ਚਾਰ ਸਾਲ ਨੂੰ ਜਿਹੜੇ ਹਾਲਾਤ ਆ।
ਤੁਸੀਂ ਤਾਂ ਖਾਂਦੇ ਹੀ ਨਹੀਂ।
ਨਾ ਮੈਂ ਖਾਂਦਾ ਤਾਂ ਹੈਗਾ ਮੈਂ
ਆ ਮੈਨੂੰ ਹੁਣ ਸ਼ੂਗਰ ਪਲਾਈ ਜਾਓ। ਮੈਂ ਮੈਂ ਸ਼ੂਗਰ ਨਹੀਂ ਪੀਂਦੀ।
ਤੈਂ ਕਿਹੜੇ ਨਾ ਕਰਿਆ। ਹਾਂ
ਹਾਂ, ਮੈਂ ਤਾਂ ਬਹੁਤ ਸਲਿਮ ਹੋਣਾ ਹੁਣ।
ਹੂੰ,
ਸ਼ੂਗਰ ਤਾਂ ਹੈ ਨਹੀਂ ਤੈਨੂੰ?
ਨਾ ਨਾ ਇਹਨੂੰ ਨਹੀਂ ਹੈਗੀ ਸ਼ੂਗਰ।
ਹਾਂ, ਸ਼ੂਗਰ।
ਹਾਂ, ਤੁਸੀਂ ਦੱਸੋ ਤੁਹਾਡੀ ਸਿਹਤ ਕਿਵੇਂ ਹੁਣ?
ਮੈਂ ਤਾਂ ਠੀਕ
ਠੀਕ ਆ? ਲੱਗਦਾ ਨਹੀਂ ਹੁਣ।
ਆਹੀ ਸੋਚਿਆ ਜਿਹਾ ਆਇਆ, ਬਸ ਦੋ ਤਿੰਨ ਦਿਨ ਹੋਏ ਆ ਫਿਰ
ਆ ਲੈ ਮੇਰੇ ਤੇ, ਲੈ ਮੇਰੇ ਤੇ ਲੈ ਲਾ ਜੂਸ ਆ ਜਾ।
ਕੱਲ ਮੈਂ ਜੱਸੂ ਨੂੰ ਕਿਹਾ ਮੈਂ ਦਵਾਈ ਲਿਆ ਦੀ ਮੈਨੂੰ ਉੱਥੋਂ, ਉਹ ਪੁੱਠੇ ਵਾਲਾ ਡਾਕਟਰ ਹੈ ਤੇ ਜਾਮਣ ਦੀ ਬਹੁਤ ਪਤਾ ਦਵਾਈ ਬਹੁਤ ਵਧੀਆ ਦਿੰਦਾ।
ਨਾ ਨਾ ਬਸ ਬੱਗੇ ਬਸ। ਦਵਾਈ ਤਾਂ ਡੈਡੀ ਹਰੇਕ ਹੀ ਵਧੀਆ ਹੁੰਦੀ ਹੈ, ਥੋੜਾ ਜਿਹਾ ਪਰਹੇਜ਼ ਵੀ ਰੱਖਣਾ ਪੈਂਦਾ ਹੈ ਤੇ ਉਹ ਟਾਈਮ ਨਾਲ ਵੀ ਲੈਣੀ ਪੈਂਦੀ ਬਸ।
ਹੂੰ, ਨਾ ਪਰਹੇਜ਼ ਦਾ।
ਗੱਲ ਤਾਂ ਇਹ।
ਗੱਲ ਤਾਂ ਹੈ, ਅਸੀਂ ਪਰਹੇਜ਼ ਰੱਖਦੇ ਨਹੀਂ ਹੈਗੇ। ਹੁਣ ਮੇਰਾ ਬੜਾ ਬਾਈ ਉਹ ਆ, ਉਹ ਸ਼ੂਗਰ ਦੀ ਗੋਲੀ ਖਾਈ ਜਾਂਦਾ, ਮਿੱਠਾ ਛੱਡਦਾ ਨਹੀਂ।
ਹੂੰ, ਬਸ।
ਆ ਦੇਖਿਆ ਹੁਣ ਕਰਤਾ ਨਾ ਮੇਰੇ ਕਿੰਨੇ ਨੂੰ ਗਲਾਸ ਉਲਟਾ ਦੇ ਆ ਨਾਲੇ ਆਏ ਕਿ ਦੇਖਿਆ ਆਏ ਕਰਾ ਰਿਹਾ ਜਿਹੜੇ ਗਲਾਸ, ਚਾਹੇ ਵੀਡੀਓ ਰਿਵਰਸ ਕਰਕੇ ਦੇਖ ਲਿਓ ਜੀ।
ਓਹੋ, ਕਿਹਨੇ ਗਿਆ ਵੀਡੀਓ
ਆਏ ਗਲਾਸ ਮੇਰੇ ਕੋਲ ਨੂੰ ਤਾਂ ਖਾਲੀ ਗਲਾਸ ਮੈਨੂੰ ਫੜਾਉਣਾ ਤਾਂ ਜ਼ਿਆਦਾ ਦੱਸ ਵੀ ਮੈਨੂੰ ਫੜਾਉਣਾ ਤਾਂ
ਵਿੱਕੀ? ਨਹੀਂ,
ਹਾਂ,
ਨਹੀਂ। ਤੂੰ ਆਏ ਕਾਹਤੇ ਕਰਾ ਗਲਾਸ ਮੈਨੂੰ ਇਹ ਦੱਸ ਪਹਿਲਾਂ।
ਥੱਲੇ ਦੇ ਕੌਣ
ਹੁਣ ਖਾਲੀ ਕਰਕੇ ਆਪੇ ਰੱਖ ਦੇ।
ਪਲੀਜ਼ ਪੀ ਲਾ।
ਨਾ ਜੀ।
ਏ ਜੀ।
ਆ ਬੰਨੇ ਹੱਥ ਇੱਧਰ ਆ ਗਈ ਲੈ।
ਉਹ ਦੋ ਲੀਟਰ ਦੀ ਬੋਤਲ ਖਾਲੀ ਵੀ ਹੋ ਗਈ।
ਐਕਣ ਹੀ ਆ, ਦੋ ਲੀਟਰ ਦੀ ਬੋਤਲ ਛੱਡਦੇ ਸੀ, ਦੁਪਹਿਰੇ ਵੀ ਪੀਤਾ, ਹੁਣ ਵੀ ਪੀਤਾ।
ਹਾਂ, ਮੈਂ ਤਾਂ ਹੁਣੇ ਪੀਤਾ।
ਲੈ ਤੂੰ ਹੋਰ ਲੈ ਲਾ।
ਹੋਰ ਲੈ ਲਾ।
ਬਸ।
ਕੋਈ ਨਹੀਂ।
ਜ਼ਿਆਦਾ ਖਾਣਾ
ਕਿਆ ਕਰਨਾ ਤਾਂ? ਅੱਛਾ, ਐਂ ਕਰਨਾ ਤਾਂ ਲੈ ਭਾਈ, ਐਂ ਕਰ ਲੈਂਦੇ ਲੈ।
ਤੂੰ ਕੇ
ਹੈਂ, ਥੋੜਾ ਜਿਹਾ ਥੋੜਾ ਜਿਹਾ ਪਾ ਲਾ, ਚੱਲ ਥੋੜਾ ਜਿਹਾ ਪਾ ਕੇ ਤੈਨੂੰ ਇਹ ਦੇ ਦੂੰਗਾ, ਇੱਕ ਵਾਰ ਮੈਂ ਕਰ ਲਾ। ਇਹ ਵੀ ਪਤਾ ਨਹੀਂ ਕਿਆ ਕਿਆ ਦੇਖੀ ਜਾਂਦੇ ਜਵਾਕ। ਬਸ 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 ਬਸ, ਚੱਲ ਕਰ ਲਾ।
ਚੀਅਰਸ।
ਚੱਲ
ਲੈ, ਹੁਣ ਮਿੱਠਾ ਲੱਗਿਆ।
ਲਾ ਇੱਕ ਵਾਰ ਫਿਰ ਕਰ।
ਰੀਤਾ, ਸਾਰਿਆਂ ਨੂੰ ਕਹਿ ਦੇ ਕਿ ਗੁੱਡ ਈਵਨਿੰਗ
ਯਾਰ
ਕਹਿ ਰਹੀ ਤਾਂ
ਕਹਿ ਦੇ ਹੁਣ, ਗੁੱਡ ਈਵਨਿੰਗ ਦਾ ਟਾਈਮ ਆ।
ਚੀਅਰਸ, ਪਹਿਲਾਂ ਅਸੀਂ ਪੀ ਤਾਂ ਲਈਏ, ਜੂਸ ਤਾਂ ਖਤਮ ਕਰ ਦਈਏ, ਫਿਰ ਕਰੂੰਗੇ ਚੇ ਤੁਹਾਡੇ ਨਾਲ ਗੁੱਡੇ ਵੀ ਨਹੀਂ।
ਹਾਂ
ਲਓ ਜੀ, ਹੁਣ ਆਹ ਗਲਾਸ ਖਾਲੀ ਮੈਨੂੰ ਦੇ ਦਿਓ ਜੀ, ਆਪ ਆ ਤੁਸੀਂ ਲੈ ਲਓ ਜੀ, ਆਹ ਲੈ ਲਓ ਜੀ। ਲਓ ਇਹ ਲੈ, ਉਹ ਜਿੰਨਾ ਕਿ ਮੈਂ ਉਧਰ ਦਿੱਤਾ ਤਾਂ ਉਨਾ ਹੀ ਘੁੰਮ ਗਿਆ ਮੇਰੇ ਕੋਲ ਆ ਗਿਆ।
ਅਲਾ ਲਾ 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 ਉਰੂ ਰੂ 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 ਆ ਤਾਂ ਨਾ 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 ਟੀਆ।
ਲੈ,
ਨਿਆਣੇ ਕਿਹਦੇ ਆ? ਸੰਦੀਪ ਦੇ।
ਹਾਂ
ਲੱਤਾਂ ਕਿਤੇ ਮਾਰਦੇ ਆ?
ਓਏ ਓ ਲੈ ਲੈ ਫਾੜਾ ਵੀ ਪੀ ਲੈ ਵੀ,
ਨਹੀਂ ਨਹੀਂ
ਹਾਂ।
ਪੀ ਲੈ ਮੇਰਾ ਪੁੱਤ ਨੀ, ਪੀ ਲੈ।
ਨਾ ਖਤਮ ਕਰਕੇ ਆਏ
ਖਤਮ ਕਰ ਦੋ। ਲਓ ਜੀ,
ਚਲੋ।
ਰੱਖ ਦੋ। ਇਹਦਾ ਤਾਂ ਪੀਣਾ ਹੀ ਪੈਣਾ ਤਾਂ ਮੈਨੂੰ ਜੀ।
ਬੁੱਗੀ ਧੋ ਲਾ। ਜਾਂ ਬੁੱਗੀ ਧੋ ਕੇ ਆ।
ਲੈ ਫੜ।
ਤੁਸੀਂ ਆ ਜਾਓ।
ਹਾਂ, ਮਾਮੀ ਦਾ ਟੂਟੀ ਚਲਾ ਕੇ ਮੂੰਹ ਧੋ
ਮਾਮੀ ਦਾ ਟੁੱਟੀ ਚਲਵਾ ਲਾ।
ਆ ਜਾ ਆ ਜਾ, ਚੱਲ।
ਲਾ। ਚਲੋ, ਮਿਲਦੇ ਮੈਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਰੀਤ, ਆ ਜਾ ਪੁੱਤ।
ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।